ਭਾਜੀ, ਥੋੜਾ ਦੱਸ ਦਿਓ ਜੀ।
ਆਪਣੇ ਦਫ਼ਤਰ 'ਚ ਪਹੁੰਚੇ। ਭਾਜੀ, ਕੀ ਨਾਮ ਹੈ ਜੀ?
ਹਾਂਜੀ ਭਾਜੀ, ਦਫ਼ਤਰ ਦੇ ਕੋਲ ਹੀ ਬੈਠੇ ਆ। ਕਿੱਥੇ ਗਏ ਦਫ਼ਤਰ ਦਾ?
ਕੀ ਨਾਮ ਹੈ ਸਰ? ਕੀ ਨਾਮ ਹੈ?
ਤੇਜਪਾਲ ਸਿੰਘ ਨਾਂ ਆ ਮੇਰਾ। ਤੁਸੀਂ ਦੱਸੋ। ਹਾਂਜੀ, ਤੁਸੀਂ ਕਿੱਥੋਂ ਆਏ ਜੇ? ਤੁਸੀਂ ਆਪਣਾ ਆਈਡੀ ਕਾਰਡ ਵਿਖਾਓ। ਤੁਸੀਂ ਕਿੱਥੋਂ ਆਏ ਜੀ?
I card I card PTC news ਤੋਂ ਮੈਂ, ਮੇਰਾ ਨਾਮ ਮਨਿੰਦਰ ਸਿੰਘ।
ਹਾਂ, ਤੇ ਬਸ ਠੀਕ ਹੈ, ਅਸੀਂ ਦਫ਼ਤਰ ਦੇ ਲਾਗੇ ਆ, ਅਸੀਂ ਮਾਰਕਫੈਡ ਦਫ਼ਤਰ 'ਚ ਬੈਠੇ ਆ। ਤੁਸੀਂ ਉਧਰ ਆਓ, ਆ ਜਾਓ ਮਾਰਕਫੈਡ ਆ ਨਾਲ। ਮਾਰਕਫੈਡ ਦਾ ਦਫ਼ਤਰ
ਤੁਹਾਡੇ ਸਾਰਾ ਸਟਾਫ ਇਹ ਕਹਿੰਦਾ ਪਿਆ,
ਹਾਜ਼ਰੀ ਤੁਹਾਡੀ ਇੱਥੇ ਲੱਗਦੀ ਹੈ?
ਸਾਡਾ ਮਾਰਕਫੈਡ ਦਾ ਦਫ਼ਤਰ ਵੀ ਨਾਲ ਹੀ ਆ।
ਤੁਹਾਡਾ ਸਾਰਾ ਸਟਾਫ ਕਹਿੰਦਾ ਪਾਰਟੀਆਂ ਦੇ ਗਏ, ਤੁਹਾਡੇ
ਤੁਹਾਡੀ ਸਹਿਕਾਰਤਾ 'ਚ ਲੱਗਦੀ ਹੈ ਕਿ
ਪਾਰਟੀ ਕਿਹੜੀ ਦੇ ਗਏ?
ਬੰਦੇ ਕਹਿ ਰਹੇ ਆ, ਤੁਹਾਡੇ ਬੰਦੇ ਕਹਿ ਰਹੇ ਤੁਹਾਡੇ ਬੰਦੇ।
ਸਾਡੀ ਅੱਜ ਰਿਟਾਇਰਮੈਂਟ ਆ।
ਹਾਂ, ਰਿਟਾਇਰਮੈਂਟ ਤੇ ਲੋਕਾਂ ਤੇ ਬੈਠੇ ਜੀ ਕਿ ਪਾਰਟੀਆਂ ਦੇ ਬੈਠੇ ਜੀ?
ਹਾਂਜੀ, ਸਾਡੇ ਦਫ਼ਤਰ ਦੀ ਦੋ ਬੰਦਿਆਂ ਦੀ ਰਿਟਾਇਰਮੈਂਟ ਆ, ਤੇ ਲੋਕੀ ਆਉਣ, ਲੋਕੀ ਆਉਣ ਭਾਜੀ, ਉਹ ਬਿਜ਼ੀ ਹੁੰਦੇ ਆ।
ਹਾਂ, ਲੋਕੀ ਆਣਗੇ ਕਿੱਥੇ?
ਦਫ਼ਤਰ ਖਾਲੀ ਹੈ?
ਕੁਰਸੀਆਂ ਤੇ
ਹਾਂ।
ਦਫ਼ਤਰ ਖਾਲੀ ਹੈ ਭਾਈ ਸਾਹਿਬ, ਦਫ਼ਤਰ ਖਾਲੀ ਹੈ।
ਮਿਲਣਗੇ ਕਿਹਨੂੰ? ਦਫ਼ਤਰ ਖਾਲੀ ਬੈਠੇ, ਲੋਕੀ ਕਿੱਥੇ ਮਿਲਣਗੇ?
ਲੋਕਾਂ ਨੇ ਕੰਪਲੇਂਟ ਕੀਤੀ ਸ਼੍ਰੀਮਾਨ ਜੀ, ਲੋਕਾਂ ਨੇ ਕੰਪਲੇਂਟ ਕੀਤੀ ਤਾਂ ਆਏ ਇੱਥੇ।
ਚੈੱਕ ਕਰ ਲਓ ਚੰਗੀ ਤਰ੍ਹਾਂ। ਆ ਜਾਓ ਸਰ, ਆ ਦੇਖੋ,
ਉਹ ਇਹ ਅਧਿਕਾਰੀ ਅੱਗੋਂ ਰੋਬ ਦਿਖਾ ਰਹੇ ਹੈ ਕਿ ਕਿੱਡੇ ਰੋਬ ਦੇ ਨਾਲ ਗੱਲ, ਬਜਾਏ ਗਲਤੀ ਮੰਨਣ ਦੇ ਇਹ ਅਫਸਰ ਸਾਹਿਬਾਨ ਉਲਟਾ ਰੋਬ ਦਿਖਾ ਰਹੇ।
ਰੋਜ਼ ਦੇ ਨਾਲ ਗੱਲ ਕਰਦੇ ਕਿ
ਸ਼ਾਇਦ ਇਹਨਾਂ ਦੀ ਸ਼ਰਾਬ ਵੀ ਪੀਤੀ ਹੋਈ ਹੈ, ਇਹਨਾਂ ਦੀ ਸ਼ਰਾਬ ਵੀ ਪੀਤੀ ਹੋਈ ਹੈ ਔਰ ਰੋਬ ਦਿਖਾ ਰਹੇ ਉਲਟਾ।
ਇਹ ਬਿਲਕੁਲ ਐਸਪੀ ਸਾਰੇ ਹਾਜ਼ਰ ਨੇ ਪਰ ਦਫ਼ਤਰ 'ਚ ਹਾਜ਼ਰ ਕੋਈ ਨਹੀਂ ਹੈ ਫਿਲਹਾਲ।
ਸਾਰਾ ਸਟਾਫ ਰਜਿਸਟਰ ਦੇ ਅਨੁਸਾਰ ਹਾਜ਼ਰ ਹੈ।
ਦੇਖ ਸਕਦੇ ਹੋ।
ਤੇ ਮੈਂ ਇੱਕ ਮੀਡੀਆ ਨੂੰ ਬੇਨਤੀ ਕਰਦਾ, ਇਹ ਵੀਰ ਜੋ ਔਨ ਰਿਕਾਰਡ ਕੈਮਰੇ ਤੇ, ਔਨ ਰਿਕਾਰਡ ਕੈਮਰੇ ਤੇ ਜਿਹੜਾ ਸਰਕਾਰੀ ਦਸਤਾਵੇਜ਼ ਤੇ ਹਾਜ਼ਰੀ ਰਜਿਸਟਰ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼।
ਉਹ ਬਾਬਾ ਜੀ, ਤੁਹਾਡਾ ਤੁਸੀਂ ਲਾਉਂਦੇ ਹਾਜ਼ਰੀ? ਕਿੱਥੇ ਲੱਗੀ ਹੈ ਤੁਹਾਡੀ? ਤੇ ਬਾਕੀ ਫਿਰ ਆ ਤੁਹਾਡੀ ਲੱਗੀ, ਬਾਕੀ ਕਿੱਥੇ ਨੇ? ਬਾਕੀ ਤੁਹਾਨੂੰ ਦੱਸੇ। ਆ ਤੇ ਫੇਰ ਇਹਨਾਂ ਨੂੰ ਆਪਾਂ ਬਾਕੀ ਜਿਹਦੇ ਤੁਸੀਂ ਹੈਗੇ ਜੇ ਤੁਹਾਨੂੰ ਨਹੀਂ ਕਹਿੰਦੇ ਪਏ, ਜਿਹੜਾ ਨਹੀਂ ਹੈਗਾ ਨਾ ਉਹਨੂੰ ਕਹਿੰਦੇ ਪਏ।
ਠੀਕ ਹੈ, ਕੋਈ।
ਅਸੀਂ ਇਸ ਵੇਲੇ ਮੌਜੂਦ ਹਾਂ ਅੰਮ੍ਰਿਤਸਰ ਦੇ 100 ਫੁੱਟੀ ਰੋਡ ਤੇ ਸਥਿਤ ਸਹਿਕਾਰਤਾ ਵਿਭਾਗ ਅੰਮ੍ਰਿਤਸਰ ਦੇ ਮੁੱਖ ਦਫ਼ਤਰ 'ਚ, ਜੋ ਕਿ ਅੰਮ੍ਰਿਤਸਰ ਦੀ 100 ਫੁੱਟੀ ਰੋਡ ਤੇ ਮੌਜੂਦ ਹੈ।
ਸਰਕਾਰੀ ਦਫ਼ਤਰ ਤਾਂ ਜੋ ਸਰਕਾਰ ਦੀ ਤਸਵੀਰ ਅਸੀਂ ਦਿਖਾ ਸਕੀਏ ਕਿ ਕਿਸ ਤਰੀਕੇ ਦੀ ਤਸਵੀਰ ਹੈ, ਕਿਹੜੇ ਅਧਿਕਾਰੀ ਕੰਮ ਕਰਦੇ ਪਏ।
ਤੋ ਇਸ ਦਫ਼ਤਰ ਦੀ ਇੱਕ ਤਸਵੀਰ ਅਸੀਂ ਸਾਂਝੀ ਕਰਨੀ ਚਾਹਾਂਗੇ ਕਿ ਇਸ ਦਫ਼ਤਰ ਦੇ ਵਿੱਚ ਦਿਨ ਦਾ ਵਰਕਿੰਗ ਆਵਰਸ ਨੇ। ਮੈਡਮ, ਤੁਹਾਡਾ ਕੀ ਨਾਮ? ਅਸੀਂ ਦਫ਼ਤਰ ਕੰਮ ਕਰਦੇ ਹੋ ਕੀ ਜੋ?
ਹਾਂਜੀ, ਪਰਮਜੀਤ ਕੌਰ।
ਪਰਮਜੀਤ ਕੌਰ ਜੀ, ਦਫ਼ਤਰ 'ਚ ਕਿੰਨੇ ਮੁਲਾਜ਼ਮ ਨੇ ਕੁੱਲ ਜਿਹੜੇ ਇੱਥੇ
ਇੱਥੇ
ਤਾਂ
ਕੰਮ ਕਰਦੇ?
ਵਾਹਵਾ ਹੀ ਕਰਦੇ ਆ।
ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਤੇ
ਹੁਣ ਇਸ ਵੇਲੇ ਖਾਲੀ ਕਿਉਂ ਦਫ਼ਤਰ ਸਾਰਾ?
ਇਹ ਸਾਡੀ ਮੈਡਮ ਦੀ ਹੈਗੀ ਜੇ ਪਾਰਟੀ, ਉੱਥੇ ਗਏ ਆ।
ਦਫ਼ਤਰ ਪੂਰਾ ਖਾਲੀ ਪਿਆ ਹੈ।
ਰਿਟਾਇਰਮੈਂਟ ਪਾਰਟੀ ਤੇ ਗਏ ਆ।
ਹਾਂਜੀ, ਰਿਟਾਇਰਮੈਂਟ।
ਕੀ ਨਾਮ ਹੈ ਤੁਹਾਡਾ ਭੈਣ ਜੀ?
ਮੇਰੇ ਨਾਲ ਪਰਮਜੀਤ ਕੌਰ।
ਦਫ਼ਤਰ 'ਚ ਹਾਜ਼ਰੀ ਲੱਗੀ ਹੋਈ ਸਾਰਿਆਂ ਦੀ?
ਹਾਂਜੀ, ਲੱਗੇ ਹੁਣੇ ਗਏ ਜੇ, ਥੋੜਾ ਚਿਰ ਹੋਇਆ।
ਅੱਛਾ, ਹੁਣੇ ਗਏ, ਥੋੜਾ ਚਿਰ ਹੋ ਗਿਆ। ਦਫ਼ਤਰ ਖਾਲੀ ਛੱਡ ਕੇ ਚਲੇ ਗਏ ਸਰ।
ਹਾਂਜੀ। ਨਹੀਂ, ਉੱਧਰ ਬੈਠੇ ਭਾਜੀ।
ਕਿੰਨੇ ਜਣੇ, ਕਿੰਨੇ ਦਫ਼ਤਰ ਵਿੱਚ ਕਿੰਨੇ ਜਣੇ ਦੀ ਹੈਗੀ ਡਿਊਟੀ ਟੋਟਲ? ਕਿੰਨਾ ਸਟਾਫ ਹੈਗਾ?
ਇੱਥੇ ਹੈਗੇ ਜੀ ਸਾਡੇ ਵਾਹਵਾ ਹੀ ਆ ਮੁਲਾਜ਼ਮ।
ਕਿੰਨੇ ਅੰਦਾਜ਼ਾ, 25, 30, ਕਿੰਨੇ?
ਬਾਬਾ ਕਿੰਨੇ ਹੈ?
ਇਹ ਸਾਡੇ ਹੈਗੇ ਜੇ ਦੋ ਚਾਰ ਪੰਜ ਜਾਣੇ ਹੈਗੇ ਆ।
ਚਾਰ ਪੰਜ ਜਣੇ
ਹਾਂਜੀ।
ਪਾਰਟੀ ਕਿਹੜੀ ਜਗ੍ਹਾ ਤੇ ਹੈਗੀ ਹੈ?
ਨਾਲੇ ਵਾਹਵਾ ਜਣੇ ਪਏ ਆ।
ਪਾਰਟੀ ਇੱਥੇ ਆ, ਪਤਾ ਨਹੀਂ ਕਿਹੜੀ ਸਾਈਡ ਤੇ, ਇੱਥੇ ਹੀ ਆ ਲੱਗੇ।
ਅੱਛਾ, ਸਾਰੇ ਪ੍ਰੈਜ਼ੈਂਟ ਹੈਗੇ ਸੀ ਸਵੇਰੇ?
ਹਾਂਜੀ, ਹੁਣੇ ਗਏ ਜੀ।
ਹਾਜ਼ਰੀ ਰਜਿਸਟਰ ਦਿਖਾਓ, ਹਾਜ਼ਰੀ
ਹਾਜ਼ਰੀਆਂ ਆਨਲਾਈਨ ਲਾਈਆਂ? ਆਨਲਾਈਨ ਹਾਜ਼ਰੀ ਰਜਿਸਟਰ ਦਿਖਾਓ ਕਿੱਥੇ ਲੱਗਾ।
ਉਹ ਉਹਨਾਂ ਦੇ ਕੋਲ ਜੇ ਹੈਗਾ ਜੀ।
ਦਿਖਾਏ।
ਇੱਕ ਵਾਰ ਦਫ਼ਤਰ ਇੱਕ ਵਾਰ ਦਿਖਾ ਦਿਓ, ਝਾਕ ਮਰਾ ਦਿਓ, ਦਫ਼ਤਰ ਬਿਲਕੁਲ ਖਾਲੀ ਪਏ ਆ ਕਿ ਕਿਸ ਤਰੀਕੇ ਦੇ ਨਾਲ ਦਫ਼ਤਰ ਬਿਲਕੁਲ ਖਾਲੀ ਨੇ।
ਆ ਇਧਰ ਦਫ਼ਤਰ ਜ਼ਰੂਰ ਦਿਖਾਉਣਾ ਚਾਹਾਂਗੇ ਕਿ ਆਹ ਦਫ਼ਤਰ ਮੁਕੰਮਲ ਤੌਰ ਤੇ ਖਾਲੀ ਹੈ। ਸਾਰੀਆਂ ਫਾਈਲਾਂ ਦੇ ਢੇਰ ਲੱਗੇ ਪਏ ਹੈ, ਲਾਈਟਾਂ, ਪੱਖੇ ਸਭ ਕੁਝ ਚੱਲ ਰਿਹਾ ਹੈ। ਮੁੱਖ ਅਫਸਰ ਦੀ ਕੁਰਸੀ ਖਾਲੀ ਪਈ ਹੈ। ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਇੱਕ ਦਫ਼ਤਰ ਆਹ ਦੱਸਿਆ ਜਾ ਰਿਹਾ ਹੈ। ਤੋ ਇਹ ਹਾਲਾਤ ਹੈ ਅੰਮ੍ਰਿਤਸਰ ਦੇ ਸਹਿਕਾਰਤਾ ਵਿਭਾਗ ਦੇ ਮੁੱਖ ਦਫ਼ਤਰ ਦੇ, ਜਿੱਥੇ ਕਿ ਇਸ ਵੇਲੇ ਦੁਪਹਿਰ ਦਾ ਸਮਾਂ ਹੈ, ਪਰ ਦਫ਼ਤਰ 'ਚ ਕੋਈ ਵੀ ਅਫਸਰ ਜਿਹੜਾ ਇਸ ਵੇਲੇ ਮੌਜੂਦ ਨਹੀਂ ਹੈ। ਤਾਂ ਕੁਝ ਮੁਲਾਜ਼ਮ ਇੱਥੇ ਮੌਜੂਦ ਨੇ, ਅਸੀਂ ਉਹਨਾਂ ਤੋਂ ਜ਼ਰੂਰ ਜਾਣਨਾ ਚਾਹਾਂਗੇ।
ਭਾਜੀ, ਦਫ਼ਤਰ 'ਚ ਕਾਫੀ ਕਮਰੇ ਖਾਲੀ ਪਏ ਆ, ਕੀ ਚੱਕਰ ਹੈ?
ਸਟਾਫ ਉਹਨਾਂ ਦਾ ਤਾਂ ਪਤਾ ਨਹੀਂ, ਆਪਣੇ ਤਾਂ ਪੂਰਾ ਇੱਧਰ।
ਸਹਿਕਾਰਤਾ ਵਿਭਾਗ ਦੀ ਗੱਲ ਕਰ ਰਹੇ ਹਾਂ।
ਹਾਂ, ਉੱਧਰ ਵਾਲਿਆਂ ਦਾ ਹੁਣ ਮੈਨੂੰ ਕੀ ਪਤਾ ਇੱਥੇ ਬੈਠੇ ਨੂੰ ਕੋਈ ਹੈਗਾ ਕਿ ਨਹੀਂ ਹੈਗਾ।
ਦੱਸਿਆ ਜਾ ਰਿਹਾ ਕੋਈ ਰਿਟਾਇਰਮੈਂਟ ਪਾਰਟੀ ਤੇ ਗਏ ਸਾਰਾ।
ਹਾਂ, ਰਿਟਾਇਰਮੈਂਟ ਪਾਰਟੀ 'ਤੇ ਗਏ ਆ, ਇੱਥੋਂ ਆ ਜਾਂਦੇ ਹੁਣੇ।
ਕਿੰਨਾ ਕੁ ਸਟਾਫ ਆ ਉੱਧਰ?
ਸਟਾਫ ਉੱਧਰਲੇ ਪਾਸੇ ਤਿੰਨ ਕੁ ਮੁਲਾਜ਼ਮ ਆ।
ਹਾਂਜੀ।
ਪਰਲਾ ਕਮਰਾ ਜਿਹੜਾ AR Amritsar 2 ਦਾ, 1 'ਚ ਵੀ ਇੰਨਾ ਕੀ ਆ, ਤਿੰਨ ਕੁ ਜਣੇ।
ਤਿੰਨ, ਯਾਨੀ ਸੱਤ ਜਣੇ ਦਾ ਸਟਾਫ ਹੈ ਉੱਧਰ, ਜਿਹੜੇ ਕਾਗਜ਼ਾਂ 'ਚ ਦਫ਼ਤਰ 'ਚ ਹੈ, ਪਰ ਹੁਣ ਕਿਸੇ ਪਾਰਟੀ 'ਚ ਗਏ ਹੋਏ।
ਹਾਂ, ਬਸ ਇੰਨਾ। ਹੂੰ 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 ਆ ਜਾ।
ਹਾਜ਼ਰੀ ਲੱਗੀ ਹੋਈ ਹੈ ਉਹਨਾਂ ਦੀ, ਰਜਿਸਟਰ ਦੇਖਿਆ ਅਸੀਂ।
ਹਾਜ਼ਰੀ ਦਾ ਤਾਂ ਪਤਾ ਨਹੀਂ ਮੈਂ, ਕਿਉਂਕਿ ਉਹ ਸਾਡੇ ਕੋਲ ਨਹੀਂ ਨਾ ਪਾਵਰ ਹੈਗੀ ਉਹਨਾਂ ਦੀ ਹਾਜ਼ਰੀ ਚੈੱਕ ਕਰਨ ਦੀ, ਉਹ ਸਾਡੇ ਆਫੀਸਰ ਕਰ ਸਕਦੇ।
ਨਹੀਂ, ਅਸੀਂ ਦੇਖਿਆ ਰਜਿਸਟਰ। ਠੀਕ ਹੈ। ਪੰਜ ਸੱਤ ਜਣੇ ਦਾ ਸਟਾਫ ਹੈ, ਪਰ ਸਾਰੇ ਦਫ਼ਤਰ ਇਸ ਵੇਲੇ ਖਾਲੀ ਨਜ਼ਰ ਆ ਰਹੇ ਨੇ। ਸਹਾਇਕ ਰਜਿਸਟਰਾਰ ਸਹਿਕਾਰੀ ਸਭਾ ਅੰਮ੍ਰਿਤਸਰ 2 ਤੋਂ, ਇਹ ਅੰਮ੍ਰਿਤਸਰ 2 ਦਾ ਦਫ਼ਤਰ ਹੈ, ਜਿੱਥੇ ਸਹਾਇਕ ਰਜਿਸਟਰਾਰ ਨੇ ਦਰਸ਼ਨ ਦਵਿੰਦਰ ਸਿੰਘ, ਇਹ ਵੀ ਦਫ਼ਤਰ ਖਾਲੀ ਨਜ਼ਰ ਆ ਰਿਹਾ ਹੈ। ਉਹ ਸਹਾਇਕ ਰਜਿਸਟਰਾਰ ਅੰਮ੍ਰਿਤਸਰ 1 ਰਣਜੀਤ ਕੌਰ, ਉਹ ਵੀ ਦਫ਼ਤਰ ਖਾਲੀ ਨਜ਼ਰ ਆ ਰਿਹਾ ਹੈ। ਤੇ ਨਾਲ ਦੇ ਦਫ਼ਤਰ ਦੇ ਇਹ ਹਾਲਾਤ ਨੇ, ਏਸੀ ਚੱਲ ਰਹੇ ਨੇ, ਪੱਖੇ ਚੱਲ ਰਹੇ ਨੇ, ਜਦ ਕਿ ਦਫ਼ਤਰ ਖਾਲੀ ਹੈ, ਦਫ਼ਤਰ 'ਚ ਕੋਈ ਵੀ ਮੌਜੂਦ ਨਹੀਂ ਹੈ। ਤੁਸੀਂ ਇੱਥੇ ਕੰਮ ਕਰਦੇ ਹੋ ਭਾਜੀ?
ਹਾਂਜੀ ਸਰ।
ਹਾਂਜੀ, ਕੀ ਕਹਿਣਾ ਚਾਹੋਗੇ, ਦੋਵੇਂ ਦਫ਼ਤਰ, ਤਿੰਨੇ ਦਫ਼ਤਰ ਖਾਲੀ ਕਿਉਂ ਆ?
ਹਾਂਜੀ ਸਰ, ਮੈਂ ਤਾਂ ਸਰ ਬਿੱਲ ਦੇਣ ਗਿਆ ਤਨਖਾਹਾਂ ਦੇ।
ਅੱਛਾ ਜੀ।
1:30 ਵਜੇ ਗਿਆ ਹਾਂ ਅਤੇ ਹੁਣ ਆਇਆ ਜੀ।
ਨਹੀਂ, ਬਾਕੀ ਸਾਰੇ ਕਿੱਥੇ ਗਏ ਆ?
ਬਾਕੀ ਸਰ ਆਉਣ ਡੇ ਸਰ, 5 ਮਿੰਟ 'ਚ ਆਉਂਦੇ ਜੀ।
ਕੋਈ ਰਿਟਾਇਰਮੈਂਟ ਪਾਰਟੀ ਹੋ ਰਹੀ ਕਹਿੰਦੇ ਉੱਥੇ ਗਏ।
ਹਾਂਜੀ, ਰਿਟਾਇਰਮੈਂਟ ਮੈਡਮ ਸਰ ਆ ਮੈਡਮ।
ਕਿਹਦੀ ਪਾਰਟੀ ਹੈ? ਹਾਂਜੀ,
ਆ ਮੈਡਮ ਸੁੱਖਣ ਦੇ ਨਾ ਸਾਡੇ ਰਿਟਾਇਰ ਹੋਏ।
ਕਿਹੜੇ ਮੈਡਮ?
ਇੱਧਰ ਸਰ।
ਰਣਜੀਤ ਕੌਰ?
ਨਹੀਂ ਸਰ, ਦੂਜੇ ਹੀ।
ਹਾਂ, ਤੇ ਹਾਜ਼ਰੀ ਰਜਿਸਟਰ ਤੁਹਾਡੇ ਕੋਲ ਹੁੰਦੇ?
ਨਹੀਂ ਸਰ, ਮੇਰੇ ਕੋਲ ਆਂਡੇ ਬਸ ਆ ਜਾਂਦੇ ਸਰ।
ਉਹ ਕਿੱਥੇ ਹੁੰਦੇ? ਅੱਛਾ, ਆ ਜਾਂਦੇ। ਮਤਲਬ ਰਜਿਸਟਰ ਨਹੀਂ ਦਿਖਾਣਾ, ਪਰ ਦਫ਼ਤਰ ਤਿਉਂ ਜਿਉਂ ਦੇ ਤਿਉਂ ਸਾਰੇ ਖਾਲੀ ਹੈ। ਪਿਛਲੇ 15 ਮਿੰਟ ਤੋਂ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਅਸੀਂ ਇੱਥੇ ਮੌਜੂਦ ਹਾਂ। ਪਹਿਲਾਂ ਅਸੀਂ ਘੰਟਾ ਵੇਟ ਕੀਤੀ ਹੈ ਕਿ ਕੋਈ ਇੱਥੇ ਆ ਰਿਹਾ ਕਿ ਨਹੀਂ ਆ ਰਿਹਾ, ਕਿਉਂਕਿ ਸਾਡੇ ਤੱਕ ਸ਼ਿਕਾਇਤ ਪਹੁੰਚੀ ਸੀ ਕਿ ਕੰਮਾਂ ਕਾਰਾਂ ਵਾਲੇ ਲੋਕ ਗੇੜੇ ਮਾਰ-ਮਾਰ ਪਰੇਸ਼ਾਨ ਹੋ ਰਹੇ ਹੈ, ਪਰ ਇਸ ਦਫ਼ਤਰ ਦੇ ਵਿੱਚ ਕੋਈ ਵੀ ਅਧਿਕਾਰੀ ਇੱਥੇ ਮੌਜੂਦ ਨਹੀਂ ਹੈ। ਮੀਡੀਆ ਦੇ ਧਿਆਨ 'ਚ ਇਹ ਮਾਮਲਾ ਲਿਆਇਆ ਜਾਂਦਾ। ਇੱਥੋਂ ਦੇ ਇੱਕ ਵਸਨੀਕ ਨੇ ਜੋ ਕਿਸੇ ਕੰਮ ਦੇ ਲਈ ਇਸ ਸਿਲਸਿਲੇ 'ਚ ਇੱਥੇ ਦਫ਼ਤਰ ਪਹੁੰਚੇ ਸਨ। ਭਾਈ ਸਾਹਿਬ, ਤੁਹਾਡਾ ਕੀ ਨਾਮ ਹੈ ਜੀ?
ਦਾਸ ਕਰਮਜੀਤ ਸਿੰਘ ਗਿੱਲ, ਚੇਅਰਮੈਨ ਵਾਲਮੀਕਨ ਸੁਧਾਰ ਸਭਾ, ਜੋ ਕਿ ਅਸੀਂ ਲੰਬੇ ਸਮੇਂ ਤੋਂ ਸਮਾਜ ਦੇ ਵਿੱਚ ਸੁਧਾਰ ਲਿਆਉਣ ਦੀਆਂ ਆਪਣੇ ਕਾਰਜ ਕਰ ਰਹੇ ਹਾਂ ਜੀ।
ਕੀ ਮਾਮਲਾ ਇੱਥੇ? ਦਫ਼ਤਰ ਸਾਰੇ ਖਾਲੀ ਪਏ ਆ, ਏਸੀ ਪੱਖੇ ਚੱਲ ਰਹੇ, ਲਾਈਟਾਂ ਚੱਲ ਰਹੀਆਂ, ਪਰ ਦਫ਼ਤਰ 'ਚ ਕਿਤੇ ਵੀ ਕੋਈ ਅਧਿਕਾਰੀ ਮੁਲਾਜ਼ਮ ਮੌਜੂਦ ਨਹੀਂ ਹੈ।
ਇਹ ਸਹਿਕਾਰਤਾ ਵਿਭਾਗ ਦਾ ਦਫ਼ਤਰ ਹੈ ਜੀ, ਜਿੱਥੇ ਪਿੰਡਾਂ ਸ਼ਹਿਰਾਂ ਦੇ ਵੱਖ-ਵੱਖ ਲੋਕ ਜੁੜੇ ਹੋਏ ਨੇ। ਜਿਵੇਂ ਪੰਜਾਬ ਦੀ ਆਵਾਮ ਨੇ ਬਹੁਤ ਵੱਡੀ ਆਸ ਤੇ ਉਮੀਦ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ ਲਿਆਂਦਾ, ਤੇ ਜਿੱਥੇ ਪੰਜਾਬ ਦੀ ਆਵਾਮ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਇਹ ਆਸ਼ਾ ਰੱਖਦੀ ਹੈ ਕਿ ਘਰ ਬੈਠਿਆਂ, ਜਿੱਦਾਂ ਪਿੱਛੇ ਜੇ ਮਾਨ ਸਾਹਿਬ ਨੇ ਸਹੂਲਤਾਂ ਜਾਰੀ ਕੀਤੀਆਂ ਸੀ ਕਿ ਘਰ ਬੈਠਿਆਂ ਜਾਂ ਦਫ਼ਤਰ ਦੇ ਵਿੱਚ ਮੁਲਾਜ਼ਮ ਮੌਜੂਦ ਰਹਿਣਗੇ ਤੇ ਜਿਹੜੀਆਂ ਸਹੂਲਤਾਂ ਸਰਕਾਰ ਆਮ ਜਨਤਾ ਵਾਸਤੇ ਮੁਹੱਈਆ ਕਰਵਾ ਰਹੀ ਹੈ, ਆਮ ਜਨਤਾ ਤੱਕ ਉਹ ਸਹੂਲਤਾਂ ਪੁੱਜਦੀਆਂ ਹੋਣ।
ਪਰ ਇੱਥੇ ਕੁਝ ਹੋਰ ਨਜ਼ਰ ਆ ਰਹੀ ਹੈ।
ਪਰ ਇਹ ਤੁਸੀਂ ਜੀ ਬਿਲਕੁਲ, ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ 1 ਤੇ ਅੰਮ੍ਰਿਤਸਰ 2, AR 1 ਤੇ AR 2 on duty ਹੋਣ ਦੇ ਬਾਵਜੂਦ ਵੀ ਹਾਜ਼ਰੀਆਂ ਲੱਗੀਆਂ ਪਈਆਂ ਨੇ, ਪਰ ਇੱਥੇ ਮੌਜੂਦ ਨਹੀਂ ਆ। ਉਹ ਸਾਰਾ ਸਟਾਫ ਅੱਜ ਕਿਸੇ ਪ੍ਰਾਈਵੇਟ ਹੋਟਲ ਦੇ ਵਿੱਚ ਬਹਿ ਕੇ ਕਿਸੇ ਪਾਰਟੀ ਦਾ ਆਨੰਦ ਲੈ ਰਹੇ ਨੇ, ਉੱਥੇ ਜਸ਼ਨ ਮਨਾ ਰਹੇ ਨੇ। ਉਹਨਾਂ ਨੂੰ ਸਰਕਾਰ ਦੀਆਂ ਹਦਾਇਤਾਂ ਦੀ ਕੋਈ ਪਰਵਾਹ ਨਹੀਂ ਆ। ਉਹ ਸਰਕਾਰ ਦੀਆਂ ਹਦਾਇਤਾਂ ਨੂੰ ਛਿੱਕੇ ਟੰਗਦੇ ਹੋਏ ਇੱਕ ਪਾਰਟੀ ਦਾ ਆਨੰਦ ਲੈ ਰਹੇ ਨੇ ਜੀ।
ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ ਤੇ ਅਫਸਰ ਸਾਹਿਬਾਨ ਪਾਰਟੀ ਦਾ ਆਨੰਦ ਲੈ ਰਹੇ ਆ।
ਇਹ ਦੇਖੋ, ਆਮ ਆਵਾਮ ਦਸਾਂ ਨੌਆਂ ਦੀ ਕਿਰਤ ਕਰਕੇ ਸਰਕਾਰ ਦਾ ਖਜ਼ਾਨਾ ਭਰਦੀ ਹੈ, ਟੈਕਸ ਰੂਪ ਜਿਹੜਾ ਇਹ ਅਦਾ ਕਰਦੀ ਹੈ। ਉਸੇ ਟੈਕਸ ਦੇ ਵਿੱਚੋਂ ਹੀ ਇਹਨਾਂ ਸਰਕਾਰੀ ਅਫਸਰ ਸਾਹਿਬਾਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਇਹ ਜੇ ਕਿਤੇ ਇੱਕ ਜਾਂ ਦੋ ਦਿਨ ਕੁਝ ਪਲ ਵੀ ਤਨਖਾਹ ਲੇਟ ਹੋ ਜਾਵੇ ਤੇ ਇਹ ਅਧਿਕਾਰੀ ਸੜਕਾਂ ਤੇ ਉਤਰ ਜਾਂਦੇ ਨੇ। ਪਰ ਜਦੋਂ ਇਹ ਲਾਪਰਵਾਹੀ ਹੁੰਦੀ ਹੈ ਤੇ ਇਹ ਲਾਪਰਵਾਹੀ ਦਾ ਜ਼ਿੰਮੇਵਾਰ ਕੌਣ ਹੈ?
ਅਧਿਕਾਰੀ ਹੁਣ ਸਾਡੇ ਪਹੁੰਚਣ ਦੀ ਖਬਰ ਮਿਲੀ ਹੈ ਤੇ ਅਧਿਕਾਰੀ ਸਾਹਿਬਾਨ ਇੱਥੇ ਪਹੁੰਚ ਰਹੇ ਨੇ, ਆਪਣੇ ਦਫ਼ਤਰਾਂ ਦੇ ਵਿੱਚ ਭੱਜ ਕੇ ਆਪਣੀ ਸੀਟਾਂ ਤੇ ਮੌਜੂਦ ਹੋ ਰਹੇ ਨੇ। ਆਪਣੇ ਦਫ਼ਤਰਾਂ 'ਚ ਪਹੁੰਚੇ ਭਾਜੀ।
ਭਾਜੀ, ਥੋੜਾ ਦੱਸ ਦਿਓ ਜੀ।
ਹਾਂਜੀ ਭਾਜੀ, ਦਫ਼ਤਰ ਦੇ ਕੋਲ ਹੀ ਬੈਠੇ ਆ।
ਕੀ ਨਾਮ ਹੈ ਜੀ?
ਕਿੱਥੇ ਗਏ ਦਫ਼ਤਰ ਦਾ?
ਕੀ ਨਾਮ ਹੈ ਸਰ? ਕੀ ਨਾਮ ਹੈ?
ਤੇਜਪਾਲ ਸਿੰਘ ਨਾਂ ਆ ਮੇਰਾ। ਤੁਸੀਂ ਦੱਸੋ। ਹਾਂਜੀ, ਤੁਸੀਂ ਕਿੱਥੋਂ ਆਏ ਜੀ? ਤੁਸੀਂ ਆਪਣਾ ਆਈਡੀ ਕਾਰਡ ਵਿਖਾਓ। ਤੁਸੀਂ ਕਿੱਥੋਂ ਆਏ ਜੀ?
I card PTC news ਤੋਂ ਹਾਂ, ਮੇਰਾ ਨਾਮ ਮਨਿੰਦਰ ਸਿੰਘ।
ਹਾਂ ਤੇ ਬਸ ਠੀਕ ਹੈ, ਅਸੀਂ ਦਫ਼ਤਰ ਦੇ ਲਾਗੇ ਆ, ਅਸੀਂ ਮਾਰਕਫੈੱਡ ਦਫ਼ਤਰ 'ਚ ਬੈਠੇ ਆ। ਤੁਸੀਂ ਉਧਰ ਆਓ, ਆ ਜਾਓ ਮਾਰਕਫੈੱਡ ਆ ਨਾਲ। ਮਾਰਕਫੈੱਡ ਦਾ ਦਫ਼ਤਰ ਸਾਡਾ,
ਤੁਹਾਡੇ ਸਾਰਾ ਸਟਾਫ ਦੇ ਆ ਕਹਿੰਦਾ ਪਿਆ,
ਹਾਜ਼ਰੀ ਤੁਹਾਡੀ ਇੱਥੇ ਲੱਗਦੀ ਹੈ?
ਸਾਡਾ ਮਾਰਕਫੈੱਡ ਦਾ ਦਫ਼ਤਰ ਵੀ ਨਾਲ ਹੀ ਆ।
ਤੁਹਾਡਾ ਸਾਰਾ ਸਟਾਫ ਪਾਰਟੀਆਂ ਦੇ ਗਏ, ਤੁਹਾਡੇ ਬੰਦੇ
ਤੁਹਾਡੀ ਸਹਿਕਾਰਤਾ 'ਚ ਲੱਗਦੀ ਹੈ ਕਿ
ਪਾਰਟੀ ਕਿਹੜੀ ਦੇ ਗਏ?
ਕਹਿ ਰਹੇ ਆ, ਤੁਹਾਡੇ ਬੰਦੇ ਕਹਿ ਰਹੇ ਤੁਹਾਡੇ ਬੰਦੇ।
ਸਾਡੀ ਅੱਜ ਰਿਟਾਇਰਮੈਂਟ ਆ।
ਹਾਂ, ਰਿਟਾਇਰਮੈਂਟ ਦੇ ਲੋਕਾਂ ਵਾਸਤੇ ਬੈਠੇ ਜੀ ਕਿ ਪਾਰਟੀਆਂ ਵਾਸਤੇ ਬੈਠੇ ਜੀ?
ਹਾਂਜੀ, ਸਾਡੇ ਦਫ਼ਤਰ ਦੀ ਦੋ ਬੰਦਿਆਂ ਦੀ ਰਿਟਾਇਰਮੈਂਟ ਆ ਤੇ ਲੋਕੀ ਆਉਣ, ਲੋਕੀ ਆਉਣ ਭਾਜੀ, ਉਹ ਉਡੀਕਦੇ ਹੁੰਦੇ ਆ।
ਲੋਕੀ ਆਣਗੇ ਕਿੱਥੇ? ਕੁਰਸੀਆਂ ਤੇ ਮਿਲਣਗੇ ਕਿਹਨੂੰ?
ਦਫ਼ਤਰ ਖਾਲੀ ਹੈ, ਦਫ਼ਤਰ ਖਾਲੀ ਹੈ ਭਾਈ ਸਾਹਿਬ, ਦਫ਼ਤਰ ਖਾਲੀ ਹੈ।
ਦਫ਼ਤਰ ਖਾਲੀ ਬੈਠੇ, ਲੋਕੀ ਕਿੱਥੇ ਮਿਲਣਗੇ?
ਲੋਕਾਂ ਨੇ ਕੰਪਲੇਂਟ ਕੀਤੀ ਸਾਨੂੰ।
ਕਰ ਲਓ ਚੰਗੀ ਤਰ੍ਹਾਂ, ਇੱਧਰ ਆਇਓ,
ਸ਼੍ਰੀਮਾਨ ਜੀ, ਲੋਕਾਂ ਨੇ ਕੰਪਲੇਂਟ ਕੀਤੀ ਤਾਂ ਆਏ ਇੱਥੇ।
ਆਜੋ ਸਰ। ਆ ਦੇਖੋ,
ਉਹ ਇਹ ਅਧਿਕਾਰੀ ਅੱਗੋਂ ਰੋਬ ਦਿਖਾ ਰਹੇ ਹੈ ਕਿ ਕਿੰਨੇ ਰੋਬ ਦੇ ਨਾਲ ਗੱਲ, ਬਜਾਏ ਗਲਤੀ ਮੰਨਣ ਦੇ ਇਹ ਅਫਸਰ ਸਾਹਿਬਾਨ ਉਲਟਾ ਰੋਬ ਦਿਖਾ ਰਹੇ।
ਰੋਜ਼ ਦੇ ਨਾਲ ਗੱਲ ਕਰਦੇ ਕਿ
ਸ਼ਾਇਦ ਇਹਨਾਂ ਦੀ ਸ਼ਰਾਬ ਵੀ ਪੀਤੀ ਹੋਈ ਹੈ, ਇਹਨਾਂ ਦੀ ਸ਼ਰਾਬ ਵੀ ਪੀਤੀ ਹੋਈ ਹੈ ਔਰ ਰੋਬ ਦਿਖਾ ਰਹੇ ਉਲਟਾ।
ਇਹ ਬਿਲਕੁਲ ਐਸਪੀ ਹੁਣ
ਸ਼ਰਾਬ ਸ਼ਰੇਆਮ ਮੂੰਹ ਚੋਂ ਮਹਿਕਦੀ ਪਈ ਹੈ। ਇਹ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਡੀਸੀ ਅੰਮ੍ਰਿਤਸਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਔਨ ਡਿਊਟੀ ਹੋ
ਚੱਲੀ ਜਿੱਥੇ ਪਾਰਟੀ,
ਕੇ, ਬਿਲਕੁਲ ਜੀ, ਜਿੱਥੇ ਪਾਰਟੀ ਚੱਲ ਰਹੀ ਹੈ ਅਸੀਂ ਚੱਲਦੇ ਹਾਂ ਉੱਥੇ ਸ਼ਰੇਆਮ, ਉੱਥੇ ਜੋ ਵੀ ਕੁਝ ਹੋਊਗਾ ਔਨ ਰਿਕਾਰਡ ਹੋਊਗਾ ਜੀ। ਇਸ ਅਧਿਕਾਰੀ ਨਾਲ ਆਪ ਜੀ ਨੇ ਗੱਲਬਾਤ ਕੀਤੀ, ਇਹ ਦੇ ਮੂੰਹ ਦੇ ਵਿੱਚੋਂ ਸ਼ਰਾਬ ਦੀ ਮਹਿਕ ਤੁਹਾਡੇ ਨੱਕ ਤੱਕ ਵੀ ਪਹੁੰਚੀ ਹੈ ਜੀ। ਇਹ ਸ਼ਰਾਬੀ ਹਾਲਾਤ ਦੇ ਵਿੱਚ ਦਫ਼ਤਰ ਆਇਆ ਤੇ ਕਿਸ ਤਰੀਕੇ ਨਾਲ ਮੀਡੀਆ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਜੀ ਬਿਲਕੁਲ ਜੀ, ਬਿਲਕੁਲ।
ਇੱਕ ਚੋਰੀ, ਦੂਜਾ ਸੀਨਾ ਚੋਰੀ।
ਬਿਲਕੁਲ ਚੋਰੀ ਤੇ ਸੀਨਾ ਚੋਰੀ।
ਅਜਿਹੇ ਅਧਿਕਾਰੀ ਦੇ ਖਿਲਾਫ ਬਹੁਤ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜੇਕਰ ਅਜਿਹੇ ਅਧਿਕਾਰੀ ਲਗਾਤਾਰ ਹੀ ਕੁਰਸੀਆਂ ਤੇ ਬੈਠੇ ਰਹਿਣਗੇ ਤੇ ਆਵਾਮ ਕਿਤੇ ਨਾ ਕਿਤੇ ਸਰਕਾਰੀ ਸਹੂਲਤਾਂ ਤੋਂ ਵਾਂਝੀ ਰਹੇਗੀ।
ਤਾਂ ਬਿਲਕੁਲ ਦਫ਼ਤਰ ਕਿਹੜਾ ਸੀ, ਕੀ ਨਾਮ? ਕਿਤੇ ਨਾ ਕਿਤੇ
ਸਹਿਕਾਰਤਾ ਵਿਭਾਗ ਤੁਸੀਂ ਵੀ ਮੁਲਾਜ਼ਮ ਹੋ ਜੀ? ਅੱਛਾ, ਨਹੀਂ, ਇਹ ਜਿਹੜੇ ਸਾਹਿਬ ਆਏ ਸੀ, ਕੀ ਨਾਮ ਹੈ ਇਹਨਾਂ ਦਾ, ਕੌਣ ਨੇ ਇਹ ਜਿਹੜੇ ਹੁਣੇ ਸਾਹਿਬ ਆਏ?
ਮੁਲਾਜ਼ਮ ਨਹੀਂ।
ਮੈਨੂੰ ਤਾਂ ਪਤਾ ਨਹੀਂ ਸਰ।
ਤੁਸੀਂ ਕਹਿੰਦੇ ਇੱਥੇ ਕੰਮ ਕਰਦੇ ਹੋ ਯਾਰ, ਇਹ ਕਿਉਂ ਕਰਦੇ ਹੋ?
ਨਾਮ ਨਹੀਂ ਪਤਾ ਯਾਰ, ਸੇਵਾਦਾਰ ਆਪਾਂ।
ਉਹ ਮੈਡਮ ਨੂੰ ਪਤਾ ਸਰ, ਮੈਡਮ ਦਾ ਵੱਖਰਾ ਦਫ਼ਤਰ, ਸਾਡਾ ਵੱਖਰਾ।
ਤੁਹਾਨੂੰ ਨਾਂ ਨਹੀਂ ਪਤਾ?
ਸਾਡਾ ਦਫ਼ਤਰ ਸਰ।
ਦੱਸ ਦਿਓ ਸਰ, ਨਾਂ ਤਾਂ ਪਤਾ ਹੀ ਹੁੰਦਾ।
ਤੇਜਪਾਲ ਜੀ।
ਤੇਜਪਾਲ ਕੀ ਰੈਂਕ ਕੀ ਹੈ ਉਹਦਾ?
ਉਹਦਾ ਕੀ ਇਹਨਾਂ ਦਾ, ਉਹਦਾ ਕੀ ਹੈ?
ਕੀ ਹੈ ਉਹਦਾ?
ਉਹਦਾ ਤਾਂ ਨਹੀਂ ਪਤਾ ਸਰ।
ਨਹੀਂ ਪਤਾ। ਆਏ ਨੇ ਸਾਹਿਬ ਤੇ ਰੋਬ ਦਿਖਾ ਰਹੀ ਹੈ, ਇੱਕ ਤਾਂ ਚੋਰੀ, ਦੂਜਾ ਸੀਨਾ ਚੋਰੀ। ਔਰ ਹੁਣ ਭਗਦੜ ਮੱਚ ਚੁੱਕੀ ਦਫ਼ਤਰ 'ਚ। ਅਸੀਂ ਉਹ ਵੀ ਤਸਵੀਰ ਸਾਂਝੀ ਕਰਦੇ ਹਾਂ ਜਿੱਥੇ ਸਾਰਾ ਸਟਾਫ ਡਿਊਟੀ ਆਵਰਸ ਦੇ ਵਿੱਚ, ਡਿਊਟੀ ਦੇ ਸਮੇਂ ਦੇ ਦੌਰਾਨ ਪਾਰਟੀ ਦਾ ਆਨੰਦ ਮਾਣ ਰਿਹਾ, ਜਦਕਿ ਦਫ਼ਤਰ 'ਚ ਰਜਿਸਟਰ 'ਚ ਹਾਜ਼ਰੀ ਲੱਗੀ ਹੋਈ ਹੈ। ਹੁਣ ਤਸਵੀਰ ਦਿਖਾਉਂਦੇ ਤੁਹਾਨੂੰ ਉਸ ਰਿਜ਼ੋਰਟ ਦੀ, ਉਸ ਪੈਲੇਸ ਦੀ, ਜਿੱਥੇ ਇਹ ਸਾਰੇ ਅਧਿਕਾਰੀ ਆਪਣੀ ਪਾਰਟੀ ਦਾ ਆਨੰਦ ਮਾਣ ਰਹੇ ਹੈ, ਸ਼ਰਾਬਾਂ ਦਾ ਆਨੰਦ ਮਾਣ ਰਹੇ ਹੈ ਔਰ ਲੋਕ ਖੱਜਲ ਖੁਆਰ ਹੋ ਰਹੇ ਹੈ। ਅਸੀਂ ਉਹ ਹੋਟਲ ਦੀ ਤਸਵੀਰ ਵੀ ਸਾਂਝੀ ਕੀਤੀ ਜਿਸ ਦੇ ਅੰਦਰ ਪਾਰਟੀ ਚੱਲ ਰਹੀ ਹੈ ਔਰ ਜਿਹੜੇ ਅਧਿਕਾਰੀ ਤੇਗਵੀਰ ਆਪਣਾ ਨਾਂ ਜਿਨ੍ਹਾਂ ਨੇ ਦੱਸਿਆ, ਉਹ ਸ਼ਰਾਬ ਦੇ ਰੱਜੇ ਸਨ, ਉਹਨਾਂ ਦੇ ਮੂੰਹ ਚੋਂ ਸ਼ਰਾਬ ਦੀਆਂ ਲਪਟਾਂ ਆ ਰਹੀਆਂ ਸੀ।
ਕਿੰਨੇ ਜਣੇ ਇੱਥੇ ਟੋਟਲ ਜਣੇ ਕੰਮ?
ਸਾਡੇ ਕੋਲ ਤਾਂ ਇੱਥੇ ਹੈਗੇ 6 ਜਣੇ ਆ।
6 ਜਣੇ ਆ।
ਹਾਂਜੀ।
ਤੇ ਇਸ ਵੇਲੇ ਕੋਈ ਨਹੀਂ ਦਫ਼ਤਰ ਭਾਜੀ?
ਨਹੀਂ, ਆਪਾਂ ਦਫ਼ਤਰ ਹੀ ਆ।
ਤੁਸੀਂ ਇਕੱਲੇ ਹੀ ਹੋ?
ਪਰ ਤੁਸੀਂ ਹੈਗੇ ਨਾ, ਤੁਸੀਂ ਤੇ
ਹਾਂਜੀ,
ਬਾਕੀ ਕਿੱਥੇ?
ਸੇਵਾਦਾਰ ਕਹਿੰਦੇ ਮੈਂ ਕੁਝ ਕਰ ਨਹੀਂ ਸਕਦਾ, ਕੰਮ ਤੇ ਅਫਸਰਾਂ ਨੇ ਕਰਨਾ ਨਾ, ਉਹ ਥੋੜੀ ਹੈਗੇ।
ਸੇਵਾਦਾਰ ਤੇ ਉਹ ਉਹਨਾਂ ਦੇ ਸਟਾਫ ਦੀ ਹੁਣ ਜਿਹੜੇ ਸੁਪਰਡੈਂਟ ਮੈਡਮ, ਤੇ ਉਹਨਾਂ 'ਚ ਫਿਲਹਾਲ ਤੇ ਨਹੀਂ ਕੋਈ।
ਉਹ ਕਿੱਥੇ ਗਏ? ਉਹਨਾਂ ਵਿੱਚੋਂ ਕੋਈ ਨਹੀਂ ਹੈਗਾ? ਖੋਲ ਕੇ ਦੱਸੋ ਆਪਣੇ
ਭਾਈ,
ਨਹੀਂ, ਤੁਹਾਡੇ ਸਾਹਮਣੇ।
ਕੈਮਰੇ
ਰਜਿਸਟਰ ਕਿੱਥੇ ਹੁੰਦਾ ਤੁਹਾਡਾ?
ਹਾਂਜੀ, ਉਹ ਤਾਂ ਸੁਪਰਡੈਂਟ ਸਾਹਿਬ ਕੋਲ ਹੁੰਦਾ।
ਹਾਜ਼ਰੀ ਰਜਿਸਟਰ ਕਿੱਥੇ?
ਸੁਪਰਡੈਂਟ ਸਾਹਿਬ ਕਿੱਥੇ ਨੇ?
ਕਿੱਥੇ ਨੇ ਸੁਪਰਡੈਂਟ ਸਾਹਿਬ?
ਸੁਪਰਡੈਂਟ ਸਾਹਿਬ ਤੇ ਮੇਰੇ ਖਿਆਲ ਦਾ ਨਾਲ ਹੀ ਪਾਰਟੀ 'ਚ ਸ਼ਾਇਦ।
ਪਾਰਟੀ 'ਚ ਨੇ? ਉਹਨਾਂ ਦਾ ਦਫ਼ਤਰ ਕਿੱਥੇ ਸੁਪਰਡੈਂਟ ਸਾਹਿਬ?
ਹਾਂਜੀ,
ਕਿਹੜਾ ਦਫ਼ਤਰ?
ਸੁਪਰਡੈਂਟ ਸਾਹਿਬ ਦਫ਼ਤਰ ਕਿਹੜਾ ਹੈ?
ਸੁਪਰਡੈਂਟ ਸਾਹਿਬ ਇੱਥੇ ਬਹਿੰਦੇ ਆ ਨਾਲ ਹੀ।
ਇੱਥੇ ਵੀ
ਹਾਂਜੀ।
ਇੱਕ ਮਿੰਟ, ਚਲੋ ਆਓ ਜੀ, ਆਓ।
ਪਾਰਟੀ ਤੇ ਗਏ।
ਇੱਕ ਮਿੰਟ, ਸੁਪਰਡੈਂਟ ਸਾਹਿਬ ਦਾ ਦਫ਼ਤਰ ਵੀ ਦਿਖਾ ਦਈਏ, ਜਿਹੜੇ ਇਸ ਵੇਲੇ ਆਪਣੀ ਕੁਰਸੀ ਤੇ ਮੌਜੂਦ ਨਹੀਂ ਹਨ। ਸਾਡੇ ਇੱਥੇ ਪਹੁੰਚਣ ਤੋਂ ਪਹਿਲਾਂ ਅਸੀਂ ਇਹ ਤਸਵੀਰ ਸਾਂਝੀ ਕੀਤੀ ਸੀ ਕਿ ਸ਼ਟਰ ਬੰਦ ਸੀ। ਸਾਹਮਣਾ ਸ਼ਟਰ ਇੱਕ ਵਾਰ ਦਿਖਾਓ, ਇਹ ਸ਼ਟਰ ਬੰਦ ਸੀ। ਹੁਣ ਜਦੋਂ ਅਸੀਂ ਪਹੁੰਚ ਗਏ ਹਾਂ ਤੇ ਹੁਣ ਜਲਦੀ ਜਲਦੀ ਸ਼ਟਰ ਵੀ ਖੋਲ੍ਹ ਦਿੱਤਾ ਗਿਆ ਹੈ, ਇਹ ਦਿਖਾਉਣ ਵਾਸਤੇ ਕਿ ਦਫ਼ਤਰ ਖੁੱਲ੍ਹਾ ਹੈ, ਜਦ ਕਿ ਦਫ਼ਤਰ ਖੁੱਲ੍ਹਣ ਵਾਲੇ ਕੋਈ ਹਾਲਾਤ ਨਜ਼ਰ ਨਹੀਂ ਆ ਰਹੇ। ਇੱਥੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਾਜ਼ਰੀ ਰਜਿਸਟਰ, ਡਿਸਪੈਚ ਰਜਿਸਟਰ, ਹਾਜ਼ਰੀ ਰਜਿਸਟਰ ਜਿਹੜਾ ਲੱਭੇ ਤੇ ਜ਼ਰੂਰ ਅਸੀਂ ਅੱਜ ਦੀ ਤਰੀਕ 'ਚ ਦੇਖੀਏ ਕਿ ਕਿਹੜੇ ਕਿਹੜੇ ਅਧਿਕਾਰੀ ਅੱਜ ਛੁੱਟੀ ਤੇ ਨੇ। ਆ ਰਿਹਾ ਕਿੰਨਾ ਅਧਿਕਾਰੀਆਂ ਦੀ।
ਮੈਂ ਆਪ ਜੀ ਨੂੰ ਬੇਨਤੀ ਕਰਦਾ, ਕਿਰਪਾ ਕਰਕੇ ਇਹਨਾਂ ਦੇ ਹਾਜ਼ਰੀ ਰਜਿਸਟਰ ਦੀ ਫੋਟੋ ਲਈ ਜਾਵੇ ਤੇ ਜਿੱਥੇ ਇਹਨਾਂ ਦੀ ਪਾਰਟੀ ਚੱਲਦੀ ਪਈ ਆ, ਸ਼ਰਾਬ ਪਾਰਟੀ, ਜਿੱਥੇ ਸ਼ਰਾਬ ਪਾਰਟੀ ਦਾ ਇਹ ਸਾਰਾ ਸਟਾਫ ਲੁਤਫ ਲੈ ਰਿਹਾ ਸੀਗਾ, ਕਿਰਪਾ ਕਰਕੇ ਪ੍ਰਸ਼ਾਸਨ ਉੱਥੋਂ ਦੀ CCTV ਕੈਮਰੇ ਦੀ ਸਾਰੀ ਫੁਟੇਜ ਰਿਕਾਰਡਿੰਗ
ਨਹੀਂ, ਇਹ
ਬਿਲਕੁਲ ਜੀ, ਅਸੀਂ ਝੂਠ ਬੋਲਦੇ ਪਏ,
ਕਰਕੇ।
ਨਹੀਂ, ਇਹ ਨਹੀਂ।
ਸੀਸੀਟੀਵੀ ਚੈੱਕ ਕਰ ਲਏ, ਪਰ ਪ੍ਰਸ਼ਾਸਨ ਸੀਸੀਟੀਵੀ ਦੇਖੇ ਬਿਲਕੁਲ।
ਜੀ ਬਿਲਕੁਲ, ਜੀ ਬਿਲਕੁਲ।
ਦਫ਼ਤਰ ਵਿੱਚ ਰਹੇ ਨੇ, ਸੇਵਾਦਾਰ ਹੈਗੇ ਨੇ। ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ, ਨਾਲ ਦੇ ਨਾਲ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਜਿਹੜੇ ਨੇ, ਉਹਨਾਂ ਨੂੰ ਅਸੀਂ ਕਹਾਂਗੇ ਕਿ ਇਹ ਚੈਕਿੰਗ ਕੀਤੀ ਜਾਵੇ। ਅੱਜ ਦਾ ਜਿਹੜਾ ਸਮਾਂ ਉਹ ਵੀ ਦੱਸ ਦਿੱਤਾ ਹੈ, ਤਰੀਕ ਦੱਸ ਦਿੱਤੀ ਹੈ, ਵਾਰ ਦੱਸ ਦਿੱਤਾ ਗਿਆ। ਤਾਂ ਜਿਹੜੇ ਇੱਥੋਂ ਦੇ ਸੇਵਾਦਾਰ, ਜਿਹੜੇ ਇੱਥੇ ਮੁਲਾਜ਼ਮ ਕਹਿਣਗੇ ਸਾਡੀਆਂ ਫਾਈਲ ਚੁੱਕ ਕੇ ਲੈ ਗਏ ਆ।
ਹੈਲੋ, ਸੁਪਰਡੈਂਟ ਸਾਹਿਬ ਦਾ ਟੇਬਲ ਹੈ, ਹਾਜ਼ਰੀ ਰਜਿਸਟਰ ਕਿਤੇ ਲੁਕੋ ਕੇ ਰੱਖਿਆ ਗਿਆ ਜਾਂ ਹੁਣ ਪਾਰਟੀ 'ਚ ਲਿਜਾਇਆ ਗਿਆ ਉਹ ਤਾਂ ਕਿ ਸਾਈਨ ਕਰਵਾਏ ਜਾ ਸਕਣ ਸਾਰਿਆਂ ਦੀ।
ਇਹ ਸਾਰਾ ਕੁਝ ਸਾਹਮਣੇ ਪਿਆ ਕੈਮਰੇ ਦੇ ਵਿੱਚ, ਸਾਰਾ ਕੁਝ ਆਣ ਡਿਆ, ਕਲੀਅਰ ਆ ਰਿਹਾ ਕਿ ਇਹਨਾਂ ਨੂੰ ਇਹ ਨਹੀਂ ਪਤਾ ਕਿ ਹਾਜ਼ਰੀ ਰਜਿਸਟਰ ਕਿੱਥੇ ਆ। ਉਹ ਗਾਇਬ ਹੋਏਗਾ ਤਾਂ ਫੇਰ ਹੀ ਅਸੀਂ ਕਹਾਂਗੇ ਕਿ ਨਹੀਂ, ਅਸੀਂ ਬਾਅਦ ਹਾਜ਼ਰੀ ਚੈੱਕ ਕਰ ਦਾਂਗੇ।
ਭਾਜੀ, ਹਾਜ਼ਰੀ ਰਜਿਸਟਰ ਹੁੰਦਾ ਕਿਹਨਾਂ ਕੋਲ ਹੈ ਜੀ?
ਇਹ ਕਿਤੇ ਨਾ ਕਿਤੇ
ਤੇ ਇੱਥੇ ਹੁੰਦਾ ਸੀ, ਸੁਪਰਡੈਂਟ ਸਾਹਿਬ ਨੇ ਰੱਖਿਆ ਹੁੰਦਾ ਨਾ ਉਹਨਾਂ ਨੇ।
ਇੱਥੇ ਇੱਥੇ ਹੁੰਦਾ ਨਾ ਜੀ।
ਹਾਂਜੀ।
ਪਹਿਲਾਂ ਸ਼ਟਰ ਬੰਦ ਸੀ, ਹੁਣੇ ਖੋਲ ਦਿੱਤਾ ਹੈ ਮੈਡਮ।
ਆਹ ਸ਼ਟਰ ਦੀ ਕੋਈ ਗੱਲ ਨਹੀਂ, ਤੇ ਵੈਸੇ ਬੰਦ ਹੁੰਦਾ ਵਾ।
ਵੈਸੇ ਹੀ ਬੰਦ ਹੁੰਦਾ, ਅੱਜ ਕਿਉਂ ਖੋਲ ਦਿੱਤਾ ਫਿਰ?
ਹਾਂਜੀ ਹਾਂਜੀ ਨਹੀਂ, ਕਦੀ ਖੋਲ੍ਹਦੀ ਤਾਂ ਕਦੀ ਬੰਦ ਹੁੰਦਾ ਉਧਰੋਂ।
ਅੱਜ ਕਿਉਂ ਖੋਲ ਦਿੱਤਾ?
ਵੈਸੇ ਉਧਰ ਗਰੀਨਰੀ ਹੈ ਨਾ ਜ਼ਿਆਦਾ, ਮੈਂ ਐਂਟਰੈਂਸ ਇੱਧਰੋਂ ਦੀ ਹੈ ਨਾ।
ਕਦੀ ਖੋਲ ਦੀ ਤਾਂ ਕਦੀ ਬੰਦ ਕਰ ਦੀਦਾ। ਅੱਛਾ, ਐਂਟਰੈਂਸ ਇੱਧਰੋਂ ਦੀ ਹੈ।
ਹਾਂ, ਐਂਟਰੈਂਸ ਇੱਧਰੋਂ ਦੀ ਹੈ।
ਰਜਿਸਟਰ ਮਿਲ ਨਹੀਂ ਰਿਹਾ, ਅਧਿਕਾਰੀ ਮੌਜੂਦ ਨਹੀਂ ਹੈ।
ਜਾਣਾ ਤੇ ਇੱਧਰੋਂ ਦੀ ਕੋਈ ਫਾਇਦਾ ਹੀ ਨਹੀਂ ਹੈ। ਮੈਂ ਜਾਣਾ ਤੇ ਕਿਸੇ ਇੱਧਰੋਂ ਜਾਣਾ।
ਇਹ ਹੁਣ ਕਿਸ ਤਰ੍ਹਾਂ, ਮਤਲਬ ਅੱਗੇ ਕਿਸ ਤਰ੍ਹਾਂ ਇਹਨਾਂ ਨੂੰ?
ਦੇਖੋ ਜੀ, ਇਸ ਗੱਲ ਦੇ ਵਿੱਚ ਸਾਰਾ ਸਟਾਫ ਹੀ ਮਿਲੀ ਭੁਗਤ ਵਾਲਾ ਕੰਮ ਹੈ ਕਿ ਜਿੱਥੇ ਇਹਨਾਂ ਦਾ ਇੱਕ ਜਾਂ ਦੋ ਅਧਿਕਾਰੀਆਂ ਨੇ ਜਿਹੜਾ ਦਰਵਾਜ਼ਾ ਬੰਦ ਸੀ, ਜਿੱਥੇ ਤਾਲਾ ਲੱਗਿਆ ਸੀ, ਜਿਹੜਾ ਸ਼ਟਰ ਥੱਲੇ ਸੀ, ਜਿਹੜਾ ਤੁਹਾਡੇ ਕੈਮਰੇ ਦੇ ਵਿੱਚ ਔਨ ਰਿਕਾਰਡ ਕੈਦ ਹੈ, ਉਹ ਸ਼ਟਰ ਵੀ ਖੁੱਲ੍ਹ ਚੁੱਕਾ ਹੈ, ਉਹ ਦਰਵਾਜ਼ਾ ਵੀ ਖੁੱਲ੍ਹ ਚੁੱਕਿਆ ਹੈ।
ਅੱਛਾ ਵੀਰ ਜੀ, ਤੁਸੀਂ ਆਮ ਇੱਥੇ ਵੇਖਣ ਆਏ ਤੁਸੀਂ ਦੱਸੋ ਕਿਸ ਤਰ੍ਹਾਂ ਜੇ ਪੰਜਾਬ ਦਾ ਕੰਮ ਆ ਜਾਣਾ ਕਿੰਨਾ ਕੁ
ਹੁਣ ਇੱਕ ਅਧਿਕਾਰੀ ਆਣਗੇ, ਇਹ ਗੱਲ ਦੱਸ ਰਿਹਾ ਕਿ ਰਜਿਸਟਰ ਜਿਹੜਾ ਉਹ ਸੁਪਰਡੈਂਟ ਸਾਹਿਬ ਨੇ ਰੱਖਿਆ ਹੋਇਆ।
ਦੱਸ ਕੇ ਜਾ ਕੇ ਵੀ ਹਾਜ਼ਰੀ ਲੱਗ ਮਿਲਦੀ ਹੈ ਕਿ ਨਹੀਂ ਆਣਾ ਜੀ, ਇਹ ਤਾਂ ਥੋੜੀ ਫਸ ਜਾਣਗੇ ਇੱਕ ਦੂਜੇ ਨੂੰ।
ਮੈਂ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ, ਕਿਰਪਾ ਕਰਕੇ ਉਹ ਰਜਿਸਟਰ ਦਿਖਾਇਆ ਜਾਵੇ, ਕੈਮਰੇ ਦੇ ਸਾਹਮਣੇ ਪੇਸ਼ ਕੀਤਾ ਜਾਵੇ, ਜਿੱਥੇ ਅਧਿਕਾਰੀਆਂ ਨੇ ਅੱਜ ਦੀ ਹਾਜ਼ਰੀ ਲਾ ਕੇ ਉੱਤੇ ਤੁਸੀਂ ਰਿਕਾਰਡ ਕੀਤੀ ਇੱਕ ਗੱਲ ਕਿ ਜਿਹੜਾ ਇੱਕ ਅਧਿਕਾਰੀ ਆਇਆ ਜਿਹਨੇ ਮੀਡੀਆ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਬੜੇ ਹੀ ਸ਼ਰਾਬੀ ਹਾਲਾਤ ਦੇ ਵਿੱਚ ਸੀਗੇ।
ਸਰਕਾਰ ਨੇ ਕਿਹਾ ਵੀ ਆਪ
ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ, ਕਿਰਪਾ ਕਰਕੇ ਉਸ ਬੰਦੇ ਦਾ, ਉਸ ਮੁਲਾਜ਼ਮ ਦਾ ਮੁਲਾਜ਼ਾ ਕਰਵਾਇਆ ਜਾਵੇ ਤੇ ਅਜਿਹੇ ਜਿਹੜੇ ਗੈਰ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਕੁਰਸੀਆਂ ਤੋਂ ਲਾਂਭੇ ਕਰਕੇ ਆਮ ਜਨਤਾ ਤੱਕ ਜਿਹੜੀਆਂ ਸਰਕਾਰ ਦੀਆਂ ਸਹੂਲਤਾਂ ਨੇ ਉਹ ਮੁਹੱਈਆ ਕਰਵਾਈਆਂ ਜਾਣ।
ਹੋਟਲ ਦੀ ਤਾਂ CCTV footage ਤੋਂ ਵੀ ਦੇਖਿਆ ਜਾ ਸਕਦਾ ਕਿਹੜੇ ਕਿਹੜੇ ਅਧਿਕਾਰੀ, ਕਿਹੜੇ ਕਿਹੜੇ ਮੁਲਾਜ਼ਮ ਉੱਥੇ ਮੌਜੂਦ ਹੈ।
ਇਸੇ ਰੋਡ ਤੇ ਕੁਝ ਮੀਟਰ ਦੀ ਦੂਰੀ ਤੇ ਇੱਕ ਹੋਟਲ ਹੈ, ਪ੍ਰਾਈਵੇਟ ਹੋਟਲ, ਨੰਦਾ ਹੋਟਲ, ਜਿੱਥੇ ਇਹ ਅਧਿਕਾਰੀ ਸ਼ਰਾਬ ਪਾਰਟੀ ਦਾ ਆਨੰਦ ਲੈ ਰਹੇ ਨੇ, ਲੁਤਫ ਉਠਾ ਰਹੇ ਨੇ ਤੇ ਇਹਨਾਂ ਨੂੰ ਆਮ ਜਨਤਾ ਦੀ ਕਿਸੇ ਸਹੂਲਤ ਨਾਲ ਕੋਈ ਤਾਲੁਕ ਨਹੀਂ, ਕੋਈ ਵਾਸਤਾ ਨਹੀਂ ਕਿ ਜਨਤਾ ਪਵੇ ਢੱਠੇ ਖੂਹ ਦੇ ਵਿੱਚ। ਇਹਨਾਂ ਦੀਆਂ ਤਨਖਾਹਾਂ ਇੱਕ ਜਾਂ ਦੋ ਦਿਨ ਕਿਤੇ ਲੇਟ ਹੋ ਜਾਣ, ਇਹਨਾਂ ਨੇ ਧਰਨੇ ਲਾਉਣੇ ਹੁੰਦੇ ਆ, ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ। ਆਮ ਜਨਤਾ ਨੂੰ ਜਿਹੜੀਆਂ ਸਹੂਲਤਾਂ ਤੋਂ ਵਾਂਝੇ ਰੱਖਦੇ ਨੇ ਇਹ ਲੋਕ ਤੇ ਇਹੋ ਜਿਹੇ ਜਿਹੜੇ ਗੈਰ ਜ਼ਿੰਮੇਵਾਰ ਲੋਕ ਨੇ, ਮੈਂ ਮੁੜ ਤੋਂ ਇਹੋ ਬੇਨਤੀ ਕਰੂੰਗਾ, ਛੇਤੀ ਤੋਂ ਛੇਤੀ ਸਰਕਾਰ ਉਹਨਾਂ ਤੇ ਨੱਥ ਪਾਵੇ, ਸਕੰਜਾ ਕੱਸੇ, ਤਾਂ ਜੋ ਆਮ ਲੋਕ ਨੇ, ਜਿਹੜੀ ਆਮ ਜਨਤਾ ਹੈ, ਉਹਨਾਂ ਤੱਕ ਸਰਕਾਰ ਦੀਆਂ ਸਹੂਲਤਾਂ ਪੁੱਜ ਸਕਣ।
ਬਿਲਕੁਲ ਜ਼ਿੰਮੇਵਾਰੀ ਤੈਅ ਕੀਤੀ ਜਾਣੀ ਚਾਹੀਦੀ ਹੈ ਕਿ ਆਖਰ।
ਹੋਰ ਕੁਝ ਦੇਰ ਇੰਤਜ਼ਾਰ ਕਰਾਂਗੇ ਕਿ ਇਸ ਦਫ਼ਤਰ 'ਚ ਕੁਝ ਅਧਿਕਾਰੀ ਪਹੁੰਚਣ, ਜੋ ਅਸੀਂ ਹਾਜ਼ਰੀ ਰਜਿਸਟਰ ਵੀ ਦੇਖੀਏ ਕਿ ਆਖਰ ਕਿੰਨੇ ਮੁਲਾਜ਼ਮ ਔਨ ਰਿਕਾਰਡ ਡਿਊਟੀ ਤੇ ਹਾਜ਼ਰ ਨੇ।
ਭਾਜੀ, ਅੱਜ ਅਸੀਂ ਨਾ ਇੱਥੇ ਸਹਿਕਾਰਤਾ ਵਿਭਾਗ ਆਏ ਆ ਦਫ਼ਤਰ 'ਚ, ਜਿੱਥੇ ਕਿਸੇ ਮੈਡਮ ਦੀ ਰਿਟਾਇਰਮੈਂਟ ਪਾਰਟੀ ਤੇ AR Amritsar 1 ਤੇ AR Amritsar 2 ਦਾ ਸਾਰਾ ਸਟਾਫ ਹੀ ਗੈਰ ਹਾਜ਼ਰ ਆ।
ਜੀ। AR ਮੈਂ ਸਮਝਿਆ ਨਹੀਂ, AR ਕੀ, ਕਿਹੜੇ ਆਫਿਸ?
ਐਡੀਸ਼ਨਲ ਰਜਿਸਟਰਾਰ ਸਹਿਕਾਰਤਾ ਵਿਭਾਗ ਜੀ।
ਅੱਛਾ ਜੀ।
ਹਾਂਜੀ, ਤੇ DR ਸਾਹਿਬ ਇੱਥੇ ਮੌਜੂਦ ਨੇ ਜੀ। ਇਹਨਾਂ ਨੇ ਮੀਡੀਆ ਨੇ ਔਨ ਰਿਕਾਰਡ ਹਾਜ਼ਰੀ ਚੈੱਕ ਕੀਤੀ ਆ, ਸਾਰਿਆਂ ਦੀ ਹਾਜ਼ਰੀ ਲੱਗੀ ਹੋਈ ਆ, ਜਿੱਥੇ AR Amritsar 2 ਦੀ ਹਾਜ਼ਰੀ ਦਾ ਰਜਿਸਟਰ ਤੇ ਇਹਨਾਂ ਨੇ ਵਿਖਾਤਾ, ਪਰ AR Amritsar 1 ਦੀ ਜਿਹੜੀ ਹਾਜ਼ਰੀ ਦਾ ਰਜਿਸਟਰ ਹੈ, ਉਹ ਇੱਕ ਸ਼ਰਾਬੀ ਹਾਲਾਤ ਦੇ ਵਿੱਚ ਇੱਥੋਂ ਦਾ ਮੁਲਾਜ਼ਮ ਆਉਂਦਾ ਹੈ, ਮੀਡੀਆ ਕਰਮੀਆਂ ਨਾਲ ਬਦਤਮੀਜ਼ੀ ਕਰਦਾ ਤੇ ਰਜਿਸਟਰ ਚੁੱਕ ਕੇ ਨਾਲ ਹੀ ਲੈ ਜਾਂਦਾ ਜੀ।
ਤੁਸੀਂ ਕਾਈਂਡਲੀ ਕਰਨਗੇ ਜੀ, ਤੁਸੀਂ ਇੱਕ ਵਾਰੀ ਆਫਿਸ ਆ ਕੇ ਦੱਸ ਦਿਓ ਤਾਂ ਬਹੁਤ ਵਧੀਆ ਹੋਊਗਾ।
ਦੇਖੋ ਜੀ, ਬਿਲਕੁਲ ਜੀ ਬਿਲਕੁਲ, ਪਰ ਅਸੀਂ ਇਸ ਵੇਲੇ AR ਦਫ਼ਤਰ 'ਚ ਮੌਜੂਦ ਹਾਂ। ਮੌਕੇ ਦੇ ਹਾਲਾਤ ਤੁਹਾਡੇ ਧਿਆਨ 'ਚ ਲਿਆਉਣੇ ਸਾਡੇ ਲਈ ਬਹੁਤ ਜ਼ਰੂਰੀ ਨੇ ਜੀ।
ਖਾਲੀ ਪਈਆਂ ਕੁਰਸੀਆਂ ਸਰ।
ਕਿ ਖਾਲੀ ਕੁਰਸੀਆਂ ਨੇ।
ਤੁਹਾਡੇ ਕੋਲ ਜੋ ਬੈਸਟ ਪੋਸੀਬਲ ਤੁਹਾਡੇ ਕੋਲ ਜੇ ਕੋਈ ਹੈਗੇ ਨੇ ਐਵੀਡੈਂਸ ਵਗੈਰਾ, ਤੁਸੀਂ ਕੈਪਚਰ ਕਰਕੇ ਸਾਡੇ ਧਿਆਨ 'ਚ ਲਿਆ ਸਕਦੇ ਹੋ। ਤੁਸੀਂ ਆਫਿਸ ਆ ਕੇ ਭਾਜੀ ਕਰ ਲਓ ਗੱਲ।
ਇਹ ਸਾਡੇ ਜੀ ਵੇਖੋ, ਜਿਹੜਾ ਮੀਡੀਆ ਕਰਮੀਆਂ ਨੇ, ਇਹ ਸਾਰਾ ਮੀਡੀਆ ਕਰਮੀਆਂ ਨੇ ਔਨ
ਕੈਮਰਿਆਂ ਵਿੱਚ ਸਰ ਰਿਕਾਰਡ ਹੈ ਸਾਰਾ ਕੁਝ ਸਰ।
ਮੈਂ ਤੁਹਾਡੇ ਨਾਲ ਟੋਟਲੀ ਕਰਨ ਜੀ, ਮੈਂ ਤੁਹਾਡੇ ਨਾਲ ਟੋਟਲੀ ਐਗਰੀ ਕਰਦਾ।
ਰਿਕਾਰਡ।
ਤੁਸੀਂ ਕਾਈਂਡਲੀ ਇਹਨੂੰ ਰਿਕਾਰਡ ਕਰਕੇ ਸਾਡੇ ਕੋਲ ਲੈ ਆਓ। ਇੱਥੇ ਆਫਿਸਰ ਸਾਹਿਬ ਬੈਠੇ ਨੇ, ਸਰ ਦੀ ਕੋਰਟ ਚੱਲਦੀ ਪਈ, ਅਦਰਵਾਈਜ਼ ਮੈਂ ਤੁਹਾਡੀ ਗੱਲ ਕਰਵਾ।
ਤੇ ਸਰ, ਜਿਹੜੇ ਮੁਲਾਜ਼ਮ ਇੱਥੇ ਸ਼ਰਾਬੀ ਹਾਲਾਤ ਦੇ ਵਿੱਚ ਆਣ ਕੇ ਮੀਡੀਆ ਕਰਮੀਆਂ ਨਾਲ ਬਦਤਮੀਜ਼ੀ ਕਰਦੇ ਨੇ, ਅਸੀਂ
ਆਪਾਂ ਚਾਹੁੰਦੇ ਕਿ ਉਹਦਾ ਮੁਲਾਜ਼ਾ ਕਰਾ ਲਓ,
ਦੇਖੋ,
ਉਹਨਾਂ ਦਾ
ਬਾਅਦ ਚ ਨਾ ਪਿਓ।
ਤੁਸੀਂ ਰਿਟਨ ਦੇ ਵਿੱਚ ਦੇ ਦਿਓ, ਤੁਸੀਂ ਰਿਟਨ 'ਚ ਦੇ ਦਿਓ ਜੋ ਬਣਦੀ ਕਾਰਵਾਈ।
ਭਾਜੀ, ਉਦੋਂ ਤੱਕ ਮੁਲਾਜ਼ਾ ਥੋੜੀ ਹੋ ਜਾਣਾ ਵਾ।
ਨਹੀਂ, ਦੇਖੋ, ਉਦੋਂ ਤੱਕ ਤੇ ਉਹ ਮੁਲਾਜ਼ਮ ਦੇ ਹਾਲਾਤਾਂ ਦੇ ਵਿੱਚ ਨਹੀਂ ਰਹੂਗਾ, ਸੋਫੀ ਹੋ ਜਾਊਗਾ ਜੀ। ਤੇ ਮੈਂ ਚਾਹੁੰਦਾ ਵਾਂ ਕਿਰਪਾ ਕਰਕੇ ਤੁਸੀਂ DR ਸਾਹਿਬ ਅੰਮ੍ਰਿਤਸਰ ਦੀ ਡਿਊਟੀ ਲਾ ਦਿਓ। DR ਸਾਹਿਬ ਦਫ਼ਤਰ 'ਚ ਬੈਠੇ ਨੇ, ਅਸੀਂ DR ਸਾਹਿਬ ਨੂੰ ਮੰਗ ਪੱਤਰ ਦੇ ਦਿੰਦੇ ਹਾਂ।
ਕੀ ਨਾ ਡੀਆਰ ਸਾਹਿਬ ਦਾ ਕੀ ਨਾ
DR madam, district registrar ਸਹਿਕਾਰਤਾ ਵਿਭਾਗ ਮੈਡਮ ਗਗਨ ਜੀ ਨੇ ਜੀ।
ਠੀਕ ਹੈ ਜੀ, ਮੈਂ ਕਰਦਾ ਫੋਨ।
ਅਸੀਂ ਮਿਲ ਲਈਏ ਜੀ ਉਹਨਾਂ ਨੂੰ?
ਮਿਲੋ ਮਿਲੋ ਮਿਲੋ।
Thank you ਜੀ, ਮਿਹਰਬਾਨੀ ਜੀ।
ਤੁਹਾਡੇ ਬੰਦੇ ਕਹਿ ਰਹੇ ਨੇ।
ਨਹੀਂ, ਮੈਂ ਤਾਂ ਐਕਚੁਅਲੀ ਮੇਰੀ ਵੀਸੀ ਚੱਲ ਰਹੀ ਸੀ, ਮੈਨੂੰ ਨਹੀਂ ਪਤਾ, ਮੈਂ ਤਾਂ ਅੰਦਰ ਬੈਠੀ ਸੀ।
ਅੱਛਾ, ਹਾਜ਼ਰੀ ਰਜਿਸਟਰ ਮੰਗਾ ਦਿਓ।
ਹਾਜ਼ਰੀ ਰਜਿਸਟਰ ਮੰਗਾਓ ਇਹਨੂੰ ਤੁਸੀਂ ਬੰਦ
ਹਾਂ, ਨਹੀਂ ਕੋਈ ਦਿੱਕਤ, ਮੈਂ ਲਾਈਵ ਚੱਲਦਾ, ਕੋਈ ਗੱਲ ਨਹੀਂ। ਦਫ਼ਤਰ 'ਚ ਤੁਹਾਡੇ ਥੱਲੇ ਕਿੰਨੇ ਕੰਮ ਸਟਾਫ?
ਮੈਨੂੰ ਮੇਰੇ ਦਫ਼ਤਰ 'ਚ ਸੁਖਪਾਲ, ਕਿੰਨੇ ਜਾਣੇ ਆ? 6-8 ਹੈਗੇ ਨੇ ਇੱਧਰ।
ਆਪਣੇ ਜੀ, ਆਪਣੇ ਦਫ਼ਤਰ ਤੇ ਅਮਨ ਮਨ ਡਿਊਟੀ ਤੇ ਜੀ, ਤੇ ਆਪਣੇ ਹੈਗੇ ਸੇਵਾਦਾਰ ਜੀ, ਸਾਰੇ ਸਟਾਫ ਪੱਕੇ ਹੈਗੇ ਜੀ ਆਪਣੇ।
ਹੂੰ। ਹਾਂ।
ਪਹਿਲਾਂ ਖਾਲੀ ਸੀ ਨਾ ਭਾਜੀ ਕੁਰਸੀਆਂ, ਪਹਿਲੇ ਵਿਖਾ ਗਏ ਆਪਾਂ, ਪਹਿਲੇ ਸਾਰੀਆਂ ਕੁਰਸੀਆਂ ਖਾਲੀ ਸੀ, ਕੋਈ ਵੀ ਨਹੀਂ ਸੀਗਾ।
ਧਨਪਾਲ ਭਾਜੀ ਗਏ।
ਨਹੀਂ, ਇੱਧਰ ਤਾਂ ਬੈਠੇ ਸੀ, ਸੁਪਰਡੈਂਟ ਸਾਹਿਬ ਤਾਂ ਇੱਥੇ ਹੀ ਸੀਗੇ।
ਤੇ ਕੋਈ ਸਰ ਕੋਈ ਵਾਸ਼ਰੂਮ ਵੀ ਜਾ ਸਕਦਾ ਕਿਤੇ?
ਚਲੋ ਉਹ ਤਾਂ ਕੈਮਰੇ ਨੇ ਦੱਸਣਾ ਨਾ, ਤੁਸੀਂ ਦੱਸਣਾ, ਆਪਾਂ ਵੀ ਨਹੀਂ ਦੱਸਣਾ, ਉਹ ਕੈਮਰੇ ਨੇ ਦੱਸਣਾ ਵੀ ਕੌਣ ਹੈਗਾ ਸੀ ਤੇ ਕੌਣ ਨਹੀਂ ਹੈਗਾ ਸੀ, ਹਨਾ।
ਹੂੰ।
ਤੇ ਇੱਕ ਹਾਜ਼ਰੀ ਰਜਿਸਟਰ ਦਾ ਦਿਖਾ ਦਿਓ ਇੱਕ ਵਾਰ।
ਉਹ ਆ ਰਹੇ ਜੀ, ਆ ਰਹੇ, ਆ ਰਹੇ।
ਤੇ ਦੂਸਰੀ ਗੱਲ, ਪਾਰਟੀ ਹੈਗੀ ਸੀ ਕਿਸੇ ਦੀ? ਕੋਈ ਰਿਟਾਇਰਮੈਂਟ ਹੈਗਾ ਸੀ?
ਐਕਚੁਅਲੀ ਮੈਂ ਕੁਛ ਨਹੀਂ ਦੱਸ ਸਕਦੀ, ਮੈਂ ਤਾਂ ਇੱਥੇ ਮੀਟਿੰਗ 'ਚ ਹੈਗੀ ਹਾਂ।
ਇਹ ਤਾਂ ਪਤਾ ਹੁੰਦਾ ਵੀ ਰਿਟਾਇਰਮੈਂਟ।
ਪਰ ਦੱਸਿਆ ਜਾ ਰਿਹਾ ਕਿ ਰਿਟਾਇਰਮੈਂਟ ਪਾਰਟੀ ਚੱਲ ਰਹੀ ਹੈ ਕੋਈ AR Amritsar 1 ਦੀ।
ਨਹੀਂ, ਇਹ ਦਫ਼ਤਰ ਦੀ ਹੋਵੇ, ਮੈਨੂੰ ਨਹੀਂ ਪਤਾ ਹੈਗਾ।
ਜੀ
ਅਤੇ ਮੈਂ ਇੱਥੇ ਸਾਡੀ ਤਾਂ ਚੰਡੀਗੜ੍ਹੋਂ ਵੀਸੀ ਚੱਲ ਰਹੀ ਸੀ।
ਜੀ ਜੀ।
ਹਾਂ, ਮੈਂ ਤਾਂ ਉਹ ਅਟੈਂਡ ਕਰ ਰਹੀ ਸੀ। ਹੁਣ ਬਾਹਰ ਮੀਟਿੰਗ 'ਚੋਂ ਉੱਠ ਕੇ ਤਾਂ ਬਾਹਰ ਜਾ ਨਹੀਂ ਸਕਦੇ ਨਾ, ਇਸ ਕਰਕੇ ਮੈਨੂੰ ਕੁਛ ਨਹੀਂ ਪਤਾ।
ਹੁਣ ਤਾਂ ਤੁਸੀਂ ਦਿਖਾ ਕੇ ਆਏ ਮੈਡਮ, ਇਹ ਤੁਸੀਂ ਹੁਣ ਸ਼ਰੇਆਮ ਮੁੱਕਰ ਰਹੇ ਭਾਈ ਸਾਹਿਬ।
ਇਹ ਸ਼ਰੇਆਮ ਇਸ ਵੀਰ ਵੱਲੋਂ ਸ਼ਰਾਰਤ ਕੀਤੀ ਜਾ ਰਹੀ ਹੈ।
ਹੁਣੇ ਤਾਂ ਦਿਖਾ ਕੇ ਆਏ ਮੈਡਮ, ਤੁਸੀਂ ਹੁਣੇ ਦਿਖਾ ਕੇ ਆਏ, ਉਹਨਾਂ ਨੂੰ ਤੁਸੀਂ ਵਾਪਸ ਲੈ ਆਏ ਹੋ ਤੇ ਹੁਣ
ਜਿਹੜਾ ਰਜਿਸਟਰ ਵਿਖਾਇਆ ਸੀਗਾ ਬੱਚੇ ਨੇ
ਉਹ ਕਿੱਥੇ ਆ?
ਅਲਮਾਰੀ ਕਿੱਥੋਂ ਲੋਕ ਹੋ ਗਈ ਮੈਡਮ?
ਨਹੀਂ, ਹੁਣ ਸਾਡੇ ਅਫਸਰ ਕਹਿੰਦੇ ਦਿਖਾ ਦਿੰਦੇ।
ਤੇ ਅਫਸਰਾਂ ਨੇ ਕਿਹਾ, ਅਫਸਰਾਂ ਨੇ ਤੁਹਾਨੂੰ ਕਿਹਾ, ਹੋਰ ਕਿਹਨੇ ਕਿਹਾ?
ਅਫਸਰ ਤੁਹਾਡੇ ਹੈਗੇ ਨਹੀਂ।
ਮਾਈਕ ਕਰਿਓ, ਇਹਨੂੰ ਨਾਲ ਲੈ ਕੇ ਜਾਓ ਜੀ, ਡੀਆਰ ਸਾਹਿਬ ਦੇ ਕੋਲ ਲੈ ਕੇ
ਹਾਂਜੀ, ਨਹੀਂ, ਜੇ ਡੀਆਰ ਸਾਹਿਬ ਕਹਿੰਦੇ ਮੈਂ ਦਿਖਾ ਦਿੰਦਾ।
ਭਾਈ ਸਾਹਿਬ, ਇੱਕ ਮਿੰਟ, ਤੁਸੀਂ ਆਪਣਾ ਨਾਮ ਦੱਸ ਦਿਓ ਦੁਬਾਰਾ, ਕਿਉਂਕਿ ਤੁਸੀਂ ਗੈਰ ਚਲਾਕੀ ਵਰਤ ਰਹੇ ਹੋ, ਹਨਾ?
ਆਓ। ਡੀਆਰ ਸਾਹਿਬ ਦੇ ਨਾਲ, ਡੀਆਰ ਸਾਹਿਬ ਦੇ ਕੋਲ ਚਲੋ। ਉਹ ਡੀਆਰ ਸਾਹਿਬ ਤੁਹਾਡੇ ਤੋਂ ਆਉਣਗੇ ਨਹੀਂ ਭਾਈ,
ਨਹੀਂ, ਮੈਨੂੰ ਕਹਿੰਦੇ ਤੇ ਮੈਂ ਦਿਖਾ ਦਿੰਦਾ,
ਕਹਿ
ਤੇ ਆਓ ਡੀਆਰ ਸਾਹਿਬ ਦੇ ਕੋਲ
ਇੱਥੇ
ਆਪਾਂ ਤੁਹਾਨੂੰ
ਚੱਲੋ।
ਸੇਵਾਦਾਰ ਆ ਜੀ।
ਉੱਧਰ ਲੈ ਕੇ ਜਾਈਏ ਜਾਂ ਉਹਨਾਂ ਨੂੰ ਲੈ ਕੇ ਆਈਏ, ਤੁਸੀਂ ਇਹ ਦੱਸ ਦਿਓ।
ਇਹੋ ਜਿਹੇ ਲਾਪਰਵਾਹ ਤੇ ਕਰਪਟ ਇੱਥੇ ਜਦੋਂ ਤੱਕ ਸਮਾਜ ਦੇ ਵਿੱਚ ਮੌਜੂਦ ਨੇ ਅਫਸਰ, ਉਦੋਂ ਤੱਕ ਸਮਾਜ ਦਾ ਸੁਧਾਰ ਕਰਨਾ ਬਹੁਤ ਔਖਾ ਹੈ।
ਭਾਈ ਸਾਹਿਬ,
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਕਰੋ।
ਅੱਜ ਦੀ ਹੈ ਅਗਸਤ ਕਿੰਨੀ ਪਈ ਹੈ? 29 ਹੈ, 30 ਆ ਰਹੀ ਨਾ, ਆ ਰਹੀ, ਆ ਰਹੀ।
ਠੀਕ ਹੈ ਜੀ, ਇੱਧਰ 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 ਆਹ ਵੀ ਮਾਈਕ ਵਾਲਾ ਚਾਹੀਦਾ।
ਮਾਈਕ, ਮਾਈਕ, ਮਾਈਕ।
ਠੀਕ ਹੈ।
ਠੀਕ ਹੈ,
ਉਹ ਬਬਲੂ ਭਾਜੀ, ਇਹ ਜਿਹੜਾ ਰਜਿਸਟਰ ਹੈ, ਇੱਥੇ ਹਾਜ਼ਰੀ ਔਨ ਰਿਕਾਰਡ ਹੈ ਜੀ, ਹਾਜ਼ਰੀ ਔਨ ਰਿਕਾਰਡ ਆ।
ਉਹ ਅੱਜ ਦੀ ਹਾਜ਼ਰੀ ਲੱਗੀ ਹੋਣੀ। ਬਿਲਕੁਲ
ਹਾਜ਼ਰੀ ਔਨ ਰਿਕਾਰਡ ਹੈ, ਸਾਰੇ ਹਾਜ਼ਰ ਹੈ ਜੀ,
ਬਿਲਕੁਲ, ਸਾਰੇ ਹਾਜ਼ਰ ਨੇ ਪਰ ਦਫ਼ਤਰ 'ਚ ਹਾਜ਼ਰ ਕੋਈ ਨਹੀਂ ਹੈ ਫਿਲਹਾਲ।
ਸਾਰਾ ਸਟਾਫ ਰਜਿਸਟਰ ਦੇ ਅਨੁਸਾਰ ਹਾਜ਼ਰ ਹੈ।
ਦੇਖ ਸਕਦੇ ਹੋ ਉਹ ਬਾਬਾ ਜੀ, ਤੁਹਾਡਾ ਤੁਸੀਂ ਲਾਉਂਦੇ ਹਾਜ਼ਰੀ ਕਿੱਥੇ ਲੱਗੀ ਹੈ ਤੁਹਾਡੀ?
ਇਹ ਮੈਂ ਇੱਕ ਮੀਡੀਆ ਨੂੰ ਬੇਨਤੀ ਕਰਦਾ, ਇਹ ਵੀਰ ਜੋ ਔਨ ਰਿਕਾਰਡ ਕੈਮਰੇ ਤੇ, ਔਨ ਰਿਕਾਰਡ ਕੈਮਰੇ ਤੇ ਜਿਹੜਾ
ਤੇ ਬਾਕੀ ਫਿਰ ਆ ਤੁਹਾਡੀ ਲੱਗੀ, ਬਾਕੀ ਕਿੱਥੇ ਨੇ?
ਬਾਕੀ ਤੁਹਾਨੂੰ ਦੱਸ ਹੀ ਦਿੱਤਾ।
ਸਰਕਾਰੀ ਦਸਤਾਵੇਜ਼ ਤੇ ਹਾਜ਼ਰੀ ਰਜਿਸਟਰ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼,
ਆ ਤੇ ਫੇਰ ਕਹਿਣਾ ਨਾ ਆਪਾਂ ਬਾਕੀ ਜਿਹਦੇ ਤੁਸੀਂ ਹੈਗੇ ਜੇ ਤੇ ਤੁਹਾਨੂੰ ਨਹੀਂ ਕਹਿੰਦੇ ਪਏ, ਜਿਹੜਾ ਨਹੀਂ ਹੈਗਾ ਨਾ ਉਹਨੂੰ ਕਹਿੰਦੇ ਪਏ।
ਕੀ ਕਹਿੰਦੇ? ਕੋਈ ਨਹੀਂ ਹੈਗਾ
ਹਾਜ਼ਰੀ
ਕੋਈ ਨਹੀਂ, ਬਸ
ਨਹੀਂ ਨਹੀਂ, ਪਰ ਮੇਰੀ
ਰਜਿਸਟਰ ਦੇ
ਇਹ ਜਿਹੜੇ ਨਹੀਂ ਹੈਗੇ ਤੇ
ਭਾਜੀ, ਕੀ ਨਾਮ ਤੁਹਾਡਾ ਜੀ?
ਇਹਨਾਂ ਦੇ ਉੱਚ ਅਧਿਕਾਰੀ ਦਾ ਹੁਕਮ ਸੀ ਕਿ
ਹਾਂਜੀ,
ਤੁਹਾਡਾ ਸ਼ੁਭ ਨਾਮ?
ਤੁਸੀਂ ਹਾਜ਼ਰੀ ਕੈਮਰੇ ਤੇ,
ਅਵਤਾਰ ਸਿੰਘ।
ਅਵਤਾਰ ਸਿੰਘ। ਆਹ ਤੁਹਾਡੀ ਹਾਜ਼ਰੀ ਸਭ ਤੋਂ ਅਖੀਰਲੀ ਹੈ,
ਹਾਂਜੀ
ਤੇ ਕਿਰਪਾ ਕਰਕੇ ਮੈਂ ਆਪ
ਉੱਪਰ ਸਭ ਦੀ ਲੱਗੀ ਹੋਈ ਹੈ ਨਾ?
ਹਾਂਜੀ, ਨਹੀਂ ਕੁਝ ਗੈਰ ਹਾਜ਼ਰ ਆ ਮੇਰੇ ਖਿਆਲ ਆ ਗੈਰ
ਜੀ ਨੂੰ ਬੇਨਤੀ ਕਰਦਾ, ਕਿਰਪਾ ਕਰਕੇ
ਨਹੀਂ, ਕਿਸੇ ਦੀ ਨਹੀਂ।
ਹਾਜ਼ਰ ਆ, ਕੁਝ ਗੈਰ ਹਾਜ਼ਰ ਆ, ਇੱਕ ਆ ਵੀਰ ਆ ਵੀ ਹੈਗਾ ਇੱਥੇ।
ਕਿਹੜਾ ਇੱਕ? ਪਰ ਬਾਕੀ ਸਾਰੇ ਹਾਜ਼ਰ ਹੈ ਨਾ? ਰਜਿੰਦਰਜੀਤ ਸਿੰਘ, ਅਮਨਦੀਪ ਕੌਰ, ਅਰੇ ਕੰਤਵੀਰ
ਇਹਦੇ ਵਿੱਚ ਦੱਸੋ ਹਾਜ਼ਰ ਕੌਣ ਕੌਣ ਹੈ?
ਇੱਕ ਆ ਮੇਰਾ ਵਾ ਤੇ ਇੱਕ ਆ ਵੀਰ ਜੀ ਦਾ ਵਾ।
ਦੋ ਹੀ ਹਾਜ਼ਰ ਨੇ।
ਨਹੀਂ, ਉੱਪਰ ਵੀ ਆ ਵੀ ਤਾਂ ਹਾਜ਼ਰ ਹੈ ਨਾ ਸਾਰੇ, ਰਜਿੰਦਰਜੀਤ ਸਿੰਘ, ਅਮਨਦੀਪ ਕੌਰ, ਕੰਤਵੀਰ, ਇਹ ਸਾਰਾ ਸਟਾਫ ਤੁਹਾਡਾ ਹਾਜ਼ਰ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਜ਼ਰੀ ਤੁਹਾਡੇ ਸਾਹਮਣੇ ਲੱਗੀ ਆ ਤੇ ਫਿਰ।
ਹਾਜ਼ਰ ਹੈ ਨਾ ਸਾਰਾ ਸਟਾਫ? ਕਾਗਜ਼ਾਂ 'ਚ ਦੇਖੋ, ਆਹ ਰਜਿਸਟਰ ਦੀ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ। ਇਸ ਹਾਜ਼ਰੀ ਰਜਿਸਟਰ ਦੇ ਅਨੁਸਾਰ ਸਾਰਾ ਸਟਾਫ ਔਨ ਡਿਊਟੀ ਹੈ, ਜਦਕਿ ਦਫ਼ਤਰ ਸਾਰੇ ਖਾਲੀ ਪਏ ਹੈ।
ਦੇਖ ਸਕਦੇ ਹੋ ਇਹ ਰਜਿਸਟਰ ਵਿੱਚ
ਤੋਂ ਪਿਛਲੇ 3 ਘੰਟੇ ਤੋਂ ਲਗਾਤਾਰ ਅਸੀਂ ਇੱਥੇ ਮੌਜੂਦ ਹਾਂ, ਕਿਸੇ ਇੱਕ ਸੀਟ ਤੇ ਕੋਈ ਅਧਿਕਾਰੀ ਨਜ਼ਰ ਨਹੀਂ ਆ।
ਹਾਜ਼ਰੀ ਲੱਗੀ ਫਿਲਹਾਲ।
ਤੋਂ ਇਹ ਤਸਵੀਰ ਹੈ ਵਿਭਾਗ ਅੰਮ੍ਰਿਤਸਰ ਦੀ, ਜਿੱਥੇ ਉੱਚ ਅਧਿਕਾਰੀਆਂ ਦੇ ਨਾਲ ਦੀ ਗੈਰ ਮੌਜੂਦਗੀ ਹੈ, ਕੋਈ ਵੀ ਅਧਿਕਾਰੀ ਕਿਸੇ ਵੀ ਕੁਰਸੀ ਤੇ ਮੌਜੂਦ ਨਹੀਂ ਹੈ, ਆਮ ਲੋਕਾਂ ਦੀ ਖੱਜਲ ਖੁਆਰੀ ਹੈ।
ਦੇਖ ਆਹ ਦੇਖੋ, ਇਹ ਹਾਜ਼ਰੀ ਲੱਗੀ ਸਾਰੀ ਲੱਗੀ ਹੋਈ ਹੈ। ਅਸੀਂ ਇੱਥੇ ਲਗਾ ਦਿੱਤੀਆਂ ਗਈਆਂ ਨੇ। ਨਹੀਂ ਹੈਗਾ
ਤੋਂ ਇੱਕ
ਲੈ ਕੇ ਆਇਓ ਹਾਜ਼ਰੀ ਰਜਿਸਟਰ।
ਪਾਰਟੀ ਆ ਕੇ ਦੱਸਿਆ ਵੀ ਪਾਰਟੀ।
ਜਿਉਂਦੀ ਜਾਗਦੀ ਤਸਵੀਰ ਹੈ ਸਰਕਾਰੀ ਦਫ਼ਤਰਾਂ ਦੀ, ਜਿੱਥੇ ਮੁੱਖ ਮੰਤਰੀ ਸਾਹਿਬ ਦਾਅਵਾ ਕਰਦੇ ਨੇ ਕਿ ਘਰ ਤੱਕ ਪਹੁੰਚ ਕੇ ਸਰਕਾਰ ਆਪਕੇ ਦੁਆਰ, ਲੋਕਾਂ ਨੂੰ ਹਰ ਕੰਮਕਾਰ ਦੀ ਸਹੂਲਤ ਘਰਾਂ ਤੱਕ ਪਹੁੰਚਾਈ ਜਾਊਗੀ, ਤੁਹਾਨੂੰ ਦਫ਼ਤਰਾਂ ਤੇ ਗੇੜੇ ਨਹੀਂ ਮਾਰਨੇ ਪੈਣੇ। ਘਰ ਤੱਕ ਤਾਂ ਦੂਰ, ਇੱਥੇ ਦਫ਼ਤਰਾਂ 'ਚ ਆ ਕੇ ਵੀ ਕੰਮ ਨਹੀਂ ਹੋ ਰਿਹਾ ਕਿ ਦਫ਼ਤਰਾਂ ਦੇ ਵਿੱਚ ਸਾਰੀਆਂ ਕੁਰਸੀਆਂ ਖਾਲੀ ਨੇ, ਜੋ ਸਰਕਾਰ ਦੇ ਦਾਅਵਿਆਂ ਦੀ ਫੂਕ ਕੱਢ ਰਹੀਆਂ ਨੇ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ, PTC news, Amritsar.